ਕਿੰਨੇ ਕੁ ਚਿਹਰੇ ਦੇਖ ਕੇ ਖੁਸ਼ ਹੁੰਦੇ ਤੇ ਕਿੰਨੇ ਕੁ ਚਿਹਰੇ ਦੇਖ ਕੇ ਦੁੱਖ ਟੁੱਟਦੇ ਨੇ ਤੇਰੇ?
ਤੇਰੇ ਤੋਂ ਮਤਲਬ?
ਸਾਈਕਲ ਤੇ ਵੀ ਸਟੈਂਡ ਹੁੰਦਾ, ਪਰ ਤੂੰ ਸੱਚੀ ਬਹੁਤ ਬੇਸ਼ਰਮ ਬੰਦਾ ਨਿਕਲਿਆ। ਉਹ ਘੱਟੋ ਘੱਟ ਮੇਰੇ ਬਾਰੇ ਨਾ ਸਹੀ, ਆ ਜਵਾਕ ਬਾਰੇ ਹੀ ਸੋਚ ਲਾ।
ਸਟੈਂਡ ਦੇ ਨਾਲ ਇੱਕ ਤੁੱਕੀ ਵੀ ਹੁੰਦੀ ਹੈ, ਜਿਵੇਂ ਬੰਦੇ ਦੇ ਨਾਲ ਘਰ ਵਾਲੀ ਹੁੰਦੀ ਹੈ।
ਹਾਂ,
ਜਦੋਂ ਉਹ ਤੁੱਕੀ ਖਰਾਬ ਹੋ ਜਾਏ ਨਾ, ਫਿਰ ਸਟੈਂਡ ਆਪੇ ਲੈਂਦਾ ਹੈ, ਆਪੇ ਖੜਾ ਹੋ ਜਾਂਦਾ ਹੈ। ਫਿਰ ਸਟੈਂਡ ਦੀ ਮੈਦ ਮਰ ਜਾਂਦੀ ਹੈ।
ਚੱਲ ਮੇਰੇ ਨਾਲ ਤਾਂ ਤੇਰੇ ਤੋਂ ਨਹੀਂ ਨਿਭਾਈ ਗਈ, ਆ ਜਿਹੜੀ ਦੂਜੀ ਤੁੱਕੀ ਲੱਭੀ ਆ ਇਹਦੇ ਨਾਲ ਕਿੰਨਾ ਕੁ ਟਾਈਮ ਕੱਟੇਗਾ ਫਿਰ?
ਕੱਟ ਲਾਂਗੇ, ਜਿੰਨਾ ਚਿਰ ਤੁੱਕੀ ਸਹੀ ਰਹੀ ਓਨਾ ਚਿਰ ਸਟੈਂਡ ਸਹੀ ਰਹੂ ਨਹੀਂ।
ਹੂੰ, ਬੇਸ਼ਰਮ ਕਿਸੇ ਥਾਂ ਦਾ। ਉਹ ਮੈਂ ਤੈਨੂੰ ਇਹ ਕਹਿਨੀ ਆ ਵੀ ਘੱਟੋ ਘੱਟ ਲੋਕਾਂ ਦੀ ਲੱਜ ਸ਼ਰਮ ਰੱਖ ਲੈ। ਲਿਆ ਕੇ ਘਰੇ ਬਿਠਾਤੀ ਆ, ਇਹਨੂੰ ਕਹਿ ਵੀ ਘਰੋਂ ਨਿਕਲੇ।
ਆ ਚੰਗੀ ਮੁਸੀਬਤ ਪਈ ਐ, ਜਿਹੜਾ ਰਾਤੋਂ ਰਾਤ ਘਰ ਹੀ ਛੱਡਣਾ ਪੈ ਗਿਆ ਸਾਨੂੰ।
ਉਹ ਇਹ ਤਾਂ ਹੋਣਾ ਹੀ ਤੀ ਮਾਂ, ਜਿਹੜਾ ਸਾਂਭ ਸੰਭਾਲਦੀ ਭਾਈ ਘਰ ਦੀ। ਨਾ ਤਾਂ ਕਦੇ ਛੱਤਾਂ ਤੇ ਚੜ੍ਹ ਕੇ ਐਂ ਦੇਖਿਆ ਤੀ ਵੀ ਮਿੱਟੀ ਪਾਉਣ ਵਾਲੀ ਹੈ ਕਿ ਨਹੀਂ ਪਾਉਣ ਵਾਲੀ, ਨਾ ਇਹ ਦੇਖਿਆ ਤੀ ਵੀ ਛੱਤ ਗਿੱਲੀ ਹੈ ਸੁੱਕੀ ਹੈ, ਖੱਬਲ ਹੋਏ ਨੇ ਵੱਢਣੇ ਨੇ, ਕਦੇ ਖੁਰਚਣਾ ਹੈ, ਕਦੇ ਕੁਝ ਦੇਖੀ ਨਹੀਂ।
ਤੇ ਪੁੱਤ ਫਿਰ ਇਹ ਤਾਂ ਤੈਨੂੰ ਵੀ ਚਾਹੀਦਾ ਸੀ।
ਪਰ ਉਹੀ ਤਾਂ ਗੱਲ ਕਰਦਾ ਮੈਂ ਤੇਰਾ ਮੈਂ ਤੇਰਾ ਤਾਂ ਨਾਂ ਹੀ ਨਹੀਂ ਲਿਆ, ਆਪਣੀ ਇਹ ਗੱਲ ਕਰਦਾ ਵੀ ਸਾਂਭ ਸੰਭਾਲ ਬਾਹਲੀ ਰੱਖੀ ਹੋਈ ਤੀ ਆਪਣੀ।
ਹੈਂ, ਹੁਣ ਖੱਬਲ ਮੈਂ ਥੋੜੀ ਖੁਰਚਣਾ ਹੈ।
ਚਲੋ ਮੰਮੀ, ਤੁਸੀਂ ਆਪਸ 'ਚ ਕਿਉਂ ਬਹਿਸ ਕਰੀ ਆ ਹੁਣ? ਵੈਸੇ ਤਾਂ ਨਾ ਮੈਂ ਸੋਚਦੀ ਸੀ ਇੱਕ ਪਾਸੋਂ ਵਧੀਆ ਹੋਇਆ, ਹੁਣ ਆਪਾਂ ਆਪਣੇ ਹਿਸਾਬ ਨਾਲ ਨਵਾਂ ਘਰ ਪਾ ਲਾਂਗੇ।
ਹਾਂ, ਇਹ ਵੀ ਵਧੀਆ।
ਹੂੰ, ਗੱਲਾਂ ਨਾਲ ਹੀ ਪੈ ਜੂ ਨਵਾਂ ਘਰ ਹੈ।
ਕਿਉਂ?
ਮੈਂ ਤਾਂ ਛੱਤਾਂ ਛੱਤਾਂ ਬਦਲੂੰਗਾ ਉਹਦੀਆਂ। ਬਾਹਲੇ ਸੁਪਨੇ ਜੇ ਨਾ ਦੇਖੋ ਤੁਸੀਂ ਘਰ ਬਣਾਉਣ ਦੇ, ਖਰਚਾ ਬਹੁਤ ਹੋ ਜਾਂਦਾ, ਇੱਟਾਂ ਨਹੀਂ ਪੂਰੀਆਂ ਹੋਣੀਆਂ ਤੁਹਾਡੇ ਤੋਂ।
ਉਹ ਪੁੱਤ ਇੰਨੇ ਜੋਗੇ ਤਾਂ ਹੈਗੇ ਆਪਾਂ, ਘਰ ਬਣਾ ਲਾਂਗੇ।
ਤੈਨੂੰ ਲੱਗਦਾ ਮੈਂ ਇੰਨੇ ਜੋਗੇ ਆ? ਕਿਹੜੇ ਪਾਸਿਓਂ ਇੰਨੇ ਜੋਗੇ? ਛੱਤਾਂ ਛੱਤਾਂ ਬਦਲੂੰਗਾ ਭਾਈ ਮੈਂ, ਹੋਰ ਨਹੀਂ ਮੈਂ ਕਾਸੇ ਤੇ ਵੀ ਰੁਪਈਆ ਲਾਉਂਦਾ। ਚੱਲ ਜਿਹੜਾ ਨੁਕਸਾਨ ਹੋ ਗਿਆ ਫਰਨੀਚਰ ਦਾ, ਉਹ ਤਾਂ ਲਿਆਉਣੀ ਪਊਗਾ ਹੁਣ।
ਕਦੇ ਪੋਜ਼ਿਟਿਵ ਵੀ ਸੋਚ ਲਿਆ ਕਰੋ ਤੁਸੀਂ, ਹਮੇਸ਼ਾ ਪੁੱਠੇ ਪਾਸੇ ਕਿਉਂ ਜਾਂਦੇ ਹੁੰਦੇ ਹੋ?
ਉਹਦੇ 'ਚ ਪੁੱਠਾ ਪਾਸਾ ਕਿਹੜਾ ਹੋ ਗਿਆ? ਆਪਦੀ ਹੈਸੀਅਤ ਦੇ ਹਿਸਾਬ ਨਾਲ ਹੀ ਬੰਦਾ ਸੋਚਦਾ ਹੁੰਦਾ। ਪੋਜ਼ਿਟਿਵ ਕੀ ਸੋਚਾਂਗੇ ਹੁਣ ਆਪਾਂ? ਜਿੰਨੇ ਆਪਾਂ ਇਸ ਜੋਗੇ ਹੈਗੇ ਉਹ ਤੋਂ ਜੇ ਉੱਪਰ ਹੋ ਕੇ ਲਾਵਾਂਗੇ, ਉਹ ਕਾਹਦਾ ਪੋਜ਼ਿਟਿਵ ਹੋਇਆ? ਬਾਅਦ 'ਚ ਫਿਰ ਨੈਗੇਟਿਵ ਹੁੰਦੀ ਫਰੀ ਚੱਲੀ।
ਕੋਈ ਨਹੀਂ, ਠੀਕ ਹੈ।
ਹੋਰ ਸਿਆਣੇ ਬਣਿਆ ਕਰੋ ਮਾੜਾ ਮੋਟਾ, ਸਿਆਣਪ ਨਾਲ ਕੰਮ ਲਓ। ਜੇ ਖਰਚਾ ਆਇਆ ਉਹਨੂੰ ਦੇਖ ਕੇ ਨਜਿੱਠਾਂਗੇ ਆਪਾਂ।
ਤੂੰ ਵੀ ਸਿਆਣਾ ਬਣਿਆ ਕਰ ਥੋੜਾ ਜਿਹਾ, ਆਪ ਤੋਂ ਬਾਹਰ ਹੋ ਕੇ ਨਾ ਚੱਲਿਆ ਕਰ।
ਤਾਂ ਮੈਨੂੰ ਕਹਿਣ ਲੱਗ ਗਏ ਕੀ ਆਪ ਤੋਂ ਬਾਹਰ ਹੋ ਕੇ ਚੱਲ ਪਿਆ ਮੈਂ।
ਹੋਰ ਕੀ ਹੈ, ਐਂ ਤਾਂ ਕਹਿ ਸਕਦਾ ਹੈ ਵੀ ਹਾਂ ਬਣਾ ਲਾਂਗੇ ਭਾਈ, ਬਣ ਜੂਗਾ।
ਚੰਗਾ ਜੀ, ਚੰਗਾ ਜੀ, ਬਣਾ ਲਾਂਗੇ, ਨਵਾਂ ਬਣਾਵਾਂਗੇ, ਨਵਾਂ ਬਣਾਵਾਂਗੇ ਮਾਂ।
ਤੇ ਬਣਾਵਾਂਗੇ ਹੀ ਫਿਰ, ਬਣਾਉਣਾ ਤਾਂ ਹੈਗਾ ਹੀ ਹੈ।
ਹਾਂ, ਨਵਾਂ ਬਣਾਵਾਂਗੇ। ਠੀਕ ਆ, ਚੰਗਾ।
ਆ ਦੇਖ ਲਓ ਮੰਮੀ, ਤੇ ਤੁਸੀਂ ਮੈਨੂੰ ਕਹਿਣ ਲੱਗ ਜਾਂਦੇ।
ਚੱਲ ਕੋਈ ਨਾ, ਫਿਰ ਕੀ ਹੋ ਗਿਆ?
ਵੈਸੇ ਮੰਮੀ, ਆਪਾਂ ਨਵੇਂ ਘਰ ਚ ਆ ਤਾਂ ਗਏ, ਇੱਥੇ ਜੀ ਲੱਗ ਜੂਗਾ ਆਪਣਾ?
ਲੱਗ ਜੂਗਾ ਜੀ ਲੱਗਣ ਨੂੰ ਕੀ ਹੈ ਪੁੱਤ, ਆਪਣੇ ਘਰ ਦੇ ਵਿੱਚ ਜੀ ਲੱਗਦਾ ਨਹੀਂ?
ਹੋਰ ਸਾਰੇ ਸਮਾਨ ਦੀ ਸੈਟਿੰਗ ਕਰਨੀ ਪਊ, ਰਾਤੋਂ ਰਾਤ ਸਮਾਨ ਚੱਕਣਾ ਪੈ ਗਿਆ।
ਫਿਰ ਕੀ ਹੋ ਗਿਆ? ਬੰਦੇ ਤੇ ਬਹੁਤ ਬਹੁਤ ਕਸ਼ਟ ਆਉਂਦੇ ਨੇ, ਬਹੁਤ ਬਹੁਤ ਨੇਰੀਆਂ ਆਉਂਦੀਆਂ ਨੇ। ਤੈਨੂੰ ਵੀਹ ਵਾਰੀ ਕਿਹਾ, ਇਹ ਸਮਾਂ ਹੁੰਦਾ ਟਲ ਜੂਗਾ।
ਗੱਲ ਤਾਂ ਠੀਕ ਹੈ ਮੰਮੀ ਤੁਹਾਡੀ।
ਹਾਂ, ਉਹੀ ਨਾ ਟੈਨਸ਼ਨ ਲਿਆ ਕਰੋ। ਜੇ ਉਹਨੇ ਕਹਿਤਾ ਵੀ ਹੁਣ ਘਰ ਨਹੀਂ ਬਣਾਉਣਾ ਤੇ ਉਹ ਕੀ ਬਣਾਊਗਾ ਨਹੀਂ? ਉਹ ਤੂੰ ਹੀ ਇੱਕ ਜਿੱਦ ਜੀ ਕਰੀ ਜਾਂਦਾ।
ਹਾਂਜੀ, ਹੁਣ ਨਵੀਂ ਜਗ੍ਹਾ ਆਏ ਨੇਗੇ, ਟੈਨਸ਼ਨ ਤਾਂ ਉਹਨਾਂ ਨੂੰ ਵੀ ਉਨੀ ਓ ਆ ਗਈ।
ਹਾਂ।
ਚਲੋ ਹੌਲੀ ਹੌਲੀ ਲੰਘ ਜੂਗਾ ਇਹ ਟਾਈਮ ਵੀ। ਚਲੋ ਮੈਂ ਕਰ ਲਾਂ ਮੈਂ ਮਾੜੀ ਜਿਹੀ ਸੈਟਿੰਗ, ਤੁਸੀਂ ਬੈਠੋ।
ਉਸ ਵੇਖ ਸਾਗ ਉਹ ਕੜਛੀ ਜੀ ਮਾਰਦੇ ਕਰੀ, ਨਹੀਂ ਤਾਂ ਉੱਤੋਂ ਪਾਣੀ ਜਿਹਾ ਡੁੱਲੀ ਜਾਂਦਾ।
ਹਾਂਜੀ, ਦੇਖਦੀ ਹਾਂ।
ਕੀ ਕਰਾਂ ਮੈਂ ਇਹਨਾਂ ਦਾ, ਆਖੇ ਕਿਹੜਾ ਲੱਗਦੇ। ਇਹ ਉਹਨੂੰ ਛੇੜਨੋਂ ਨਹੀਂ ਹਟਦੀ, ਉਹ ਅੱਗੋਂ ਬੋਲਣੋਂ ਨਹੀਂ ਹਟਦਾ, ਇਹਨਾਂ ਦੀ ਐਂ ਕੜਕਦੀ ਰਹਿੰਦੀ ਹੈ। ਤੂੰ ਕੀ ਕਰ ਲਿਆ ਇਹਨਾਂ ਨੇ।
ਸਿਮਰਨ, ਤੂੰ?
ਮੰਮੀ, ਬੱਸ ਨਹੀਂ ਆਈ ਜੀ, ਮੈਂ ਬੱਸ ਦੀ ਵੇਟ ਕਰਦੀ ਰਹੀ, ਅੱਧਾ ਘੰਟਾ ਹੋ ਗਿਆ।
ਦੇਖ ਲੈ, ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀ ਪਰਮਾਤਮਾ ਵੀ ਨਹੀਂ ਚਾਹੁੰਦਾ ਵੀ ਤੂੰ ਇਸ ਘਰੋਂ ਜਾਵੇਂ। ਚੱਲ ਵਧੀਆ ਹੋਇਆ ਤੂੰ ਆ ਗਈ, ਮੈਂ ਇੱਥੇ ਇਕੱਲੀ ਦੀ ਭਕਾਈ ਕਰਦੀ ਫਿਰੀ ਜਾਂਦੀ।
ਉਹ ਤਾਰੀ ਵੀ ਮਿਲਿਆ ਸੀਗਾ ਤੇ ਕਹਿੰਦਾ ਮੈਂ ਛੱਡ ਦਿੰਦਾ, ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਮੈਂ ਆਪਣੇ ਆਪ ਹੀ ਵਗ ਜੂੰਗੀ, ਤੇ ਫਿਰ ਉਹ ਚਲਾ ਗਿਆ ਮੰਮੀ।
ਨਾ ਮੈਨੂੰ ਐ ਦੱਸ, ਇਹ ਪਤਾ ਨਹੀਂ ਕਿੱਥੋਂ ਟਪਕ ਪੈਂਦੇ ਨੇ। ਕੋਈ ਆਵੇ ਰਿਸ਼ਤੇਦਾਰ, ਭੈਣ ਭਾਈ, ਹਰੇਕ ਦੇ ਮੂਹਰੇ ਖੜਨਗੇ। ਪਤਾ ਨਹੀਂ ਕਿਉਂ ਇਹੋ ਜਿਹੇ ਕਲ ਮੂਹੇ ਮੱਥੇ ਲੱਗਦੇ ਨੇਗੇ। ਉਸ ਕਿ ਸਾਡੀ ਕੁੜੀ ਥੋੜੀ ਹੈ ਜਿਹਦੇ ਹੱਥਾਂ ਤੜਕੇ ਮੱਥੇ ਲੱਗਦੀ ਹੈ ਸਾਡੇ।
ਪਤਾ ਨਹੀਂ। ਜਦੋਂ ਮੈਂ ਜਾ ਰਹੀ ਸੀ ਨਾ, ਮਨਪ੍ਰੀਤ ਵੀ ਮਿਲੀ ਸੀ, ਨਾਲੇ ਉਹਦੀ ਮੰਮੀ ਮਿਲੀ ਸੀਗੀ, ਵਾਧੂ ਘਾਟੂ ਜੀ ਬੋਲਦੀਆਂ ਸੀ ਉਹ ਵੀ ਮੈਨੂੰ ਅੱਜ।
ਤੈਨੂੰ ਉਹ ਵਾਧੂ ਘੱਟ ਬੋਲਦੀਆਂ ਦੀਆਂ?
ਹਾਂ ਮੰਮੀ।
ਦੋ ਚਾਰ ਗੱਲਾਂ ਚੰਗੀ ਤਰ੍ਹਾਂ ਮੂੰਹ ਤੇ ਮਾਰਦੀ ਉਹਦੀ ਮਾਂ ਦੇ, ਚਿਰਕ ਚਾਂਦੋ ਜੀ ਉਹੀ ਹਰੇਕ ਪਾਸੇ ਮੂਹਰੇ ਵੱਸਦੀ ਆ ਉਹ।
ਮੰਮੀ, ਮੈਂ ਤਾਂ ਕੁਛ ਨਹੀਂ ਬੋਲੀ, ਮੈਂ ਇਹੋ ਜਿਹਿਆਂ ਦੇ ਕਿਉਂ ਮੂੰਹ ਲੱਗਣਾ।
ਉਹ ਨਾ ਠੀਕ ਨਹੀਂ ਆਉਂਦੀਆਂ, ਉਹਨਾਂ ਨੂੰ ਤਾਂ ਜੁੱਤੀ ਕੱਢ ਕੇ ਰੱਖੇ ਆਈਆਂ ਹੀ ਨੂੰ। ਤੈਨੂੰ ਪਤਾ ਤਾਂ ਹੈਗਾ ਉਹਨਾਂ ਦੇ, ਮੈਂ ਤੈਨੂੰ ਸ਼ੁਰੂ ਤੋਂ ਐਂਡ ਤੱਕ ਕਹਾਣੀ ਦੱਸੀ ਹੋਈ ਐ, ਫੇਰ ਵੀ ਤੂੰ ਚੁੱਪ ਕਰ ਗਈ ਉਹਨਾਂ ਦੇ ਮੂਹਰੇ।
ਚੱਲ ਮੰਮੀ, ਇਹੋ ਜਿਹਿਆਂ ਨਾਲ ਕਿਉਂ ਭਕਾਈ ਮਾਰਨੀ ਆ।
ਚੱਲ ਆ ਜਾ, ਅੰਦਰ ਬੈਠ ਚੰਗਾ।
ਚਲੋ।
ਉਹ ਯਾਰ ਹੋਰ ਪੁੱਛ ਨਾ, ਰੋਜ਼ ਕਲੇਸ਼ ਰਹਿੰਦਾ ਘਰੇ। ਓਏ ਉਹ ਵੀ ਕੀ ਕਰੇ, ਪਤਾ ਗੱਲ ਕੀ ਹੈ, ਜਦੋਂ ਉਹ ਉਰੇ ਆਈ ਹੈ ਘਰੇ ਯਾਰ, ਤੈਨੂੰ ਪਤਾ ਉਦੀ ਮੈਂ ਉਰਾਂ ਆ ਗਿਆ ਬਾਹਰ ਨੂੰ, ਉਹਦਾ ਵੀ ਜੀਅ ਨਹੀਂ ਲੱਗਦਾ। ਤੈਨੂੰ ਪਤਾ ਫਿਰ ਵੀ ਬੰਦੇ ਨਾਲ ਹੀ ਲੱਗਦਾ ਜੀ ਜਨਾਨੀ ਦਾ। ਹੁਣ ਉਹ ਇੰਨਾ ਕਿਹੜਾ ਕਿਸੇ ਨੂੰ ਜਾਣਦੀ ਹੈ, ਘਰੀ ਤਾਂ ਰਹਿੰਦੀ ਹੈ।
ਓਏ ਹੋਰ ਹੁਣ ਘਰੇ ਜਾਊਂਗਾ, ਦੇਖੀ ਹੁਣ ਕਲੇਸ਼ ਪਊਗਾ। ਗਿਫਟ ਉਹਦੇ ਵਾਸਤੇ। ਗੱਲ ਤੇਰੀ ਠੀਕ ਹੈ ਨਾ ਵੀ ਜੇ ਗਿਫਟ ਲੈ ਜਾਂ ਫਿਰ ਵੀ ਸਹੀ ਹੈ। ਗਿਫਟ ਲੈ ਕੇ ਕੀ ਜਾਵਾਂ? ਉਹ ਘੜੀ ਨਹੀਂ ਦਿੰਦੇ ਹੁੰਦੇ, ਕਹਿੰਦੇ ਜਿਹਨੂੰ ਘੜੀ ਦੇ ਦੇ ਉਹਦੇ ਨਾਲ ਜੁਦਾਈਆਂ ਪੈ ਜਾਂਦੀਆਂ। ਜੁਦਾਈ ਥੋੜ੍ਹੀ ਪਾਉਣੀ ਹੈ ਕੰਜਰ ਦਿਆ। ਹੋਰ ਕੀ ਲੈ ਕੇ ਜਾਵਾਂ ਉਹਦੇ ਵਾਸਤੇ? ਹੈਂ? ਓਏ ਆਹ ਜਿਹੜਾ ਅੱਜ ਕੱਲ੍ਹ ਚੱਲ ਰਹੀਆਂ ਨੇ ਆਹ ਲੋਰਾਂ ਜਿਹੀਆਂ ਖੁੱਲੀਆਂ ਜਿਹੀਆਂ, ਉਹ ਲੈ ਜਾਣਾ, ਉਹ ਤਾਂ ਹੀ ਖੁਸ਼ ਹੋ ਜੂ ਕੁਛ, ਉਹ ਪਾਉਂਦੀ ਵੀ ਲੋਰਾਂ ਹੀ ਹੈ। ਹਾਂ, ਆਹ ਤੂੰ ਵਧੀਆ ਸਕੀਮ ਦੇਤੀ। ਚੱਲ ਪਹਿਲਾਂ ਫਿਰ ਮੈਂ ਬਾਜ਼ਾਰ ਕਣੀਏ ਜਾ ਕੇ ਆਉਣਾ। ਠੀਕ ਹੈ, ਚੰਗਾ, ਓਕੇ।
ਮਨਪ੍ਰੀਤ ਬਾਈ, ਬਣ ਗਿਆ ਸੀਗਾ ਸੂਟ?
ਹਾਂ ਵੀਰੇ, ਸੂਟ ਤਾਂ ਤੁਹਾਡਾ ਬਣਿਆ ਪਿਆ।
ਆਹੀ ਹੈ ਕਿ ਕੋਈ ਹੋਰ ਆ?
ਨਹੀਂ, ਇਹ ਵਾਲਾ ਨਹੀਂ ਹੈਗਾ, ਉਹ ਅੰਦਰ ਪਿਆ, ਮੈਂ ਲਿਆ ਕੇ ਦਿੰਨੀ ਆ ਤੁਹਾਨੂੰ, ਕੋਈ ਗੱਲ ਨਹੀਂ।
ਲਿਆ ਦਿਓ ਬਾਈ ਫਿਰ।
ਗੱਲ ਸੁਣ ਲੈ ਭਾਈ, ਐਤਕੀ ਦਾ ਸਮਾ ਲਿਆ ਸੂਟ, ਚੱਲ ਕੋਈ ਗੱਲ ਨਹੀਂ, ਆਪਦੇ ਨਾ ਬਾਹਰੋਂ ਹੀ ਸਮਾ ਲਿਆ ਕਰੋ ਕਿਤੇ। ਇਹ ਉਰੇ ਕੋਈ ਟੇਲਰਾਂ ਦਾ ਘਰ ਨਹੀਂ ਹੈਗਾ ਵੀ ਇੱਥੇ ਜਿਹੜਾ ਕੋਈ ਦਿੰਦਾ ਕਿਹੜਾ ਆ ਜਾਂਦਾ ਹੈ।
ਉਹ ਲੈ ਤਾਈ, ਤੂੰ ਤਾਂ ਐ ਕਹੀ ਜਾਂਦੀ ਜਿਵੇਂ ਮੈਂ ਕੋਈ ਬਗਾਨਾ ਹੁੰਨਾ। ਨਾਲੇ ਜੇ ਕੋਈ ਦੋ ਰੁਪਏ ਵਟੀਚਣਗੇ ਆਪਦੇ ਤੇ ਵਟਾ ਦਾਂਗੇ, ਕੋਈ ਨੁਕਸਾਨ ਥੋੜਾ ਹੈਗਾ।
ਉਹ ਕੋਈ ਨਹੀਂ ਵੀਰੇ, ਇਹਨਾਂ ਦਾ ਕੀ ਕਹਿਣਾ, ਇਹ ਤਾਂ ਐਂ ਬੋਲਦੇ ਰਹਿੰਦੇ ਨੇ। ਚਾਹੇ ਦਿਨ ਆਓ ਚਾਹੇ ਰਾਤ ਆਓ, ਜਦੋਂ ਵੀ ਤੁਸੀਂ ਸੂਟ ਫੜਾ ਕੇ ਜਾਣਾ ਮੈਨੂੰ ਸੂਟ ਫੜਾ ਕੇ ਜਾਇਆ ਕਰੋ, ਮੈਂ ਸਿਉਂ ਕੇ ਦਿਆ ਕਰੂੰਗੀ।
ਹਾਂ, ਇਹਨੇ ਕਿਹੜਾ ਸੰਗ ਸ਼ਰਮ ਮੰਨਣੀ ਹੈ, ਅੱਗੇ ਦਿਨ ਆਓ ਰਾਤ ਆਓ। ਦੇਖ ਭਾਈ, ਸਾਡੇ ਘਰੇ ਤਾਂ ਆਉਣ ਦੀ ਲੋੜ ਨਹੀਂ, ਤੂੰ ਇੱਕ ਵਾਰੀ ਕਹਾ ਲੈ, ਦੋ ਵਾਰੀ ਕਹਾ ਲੈ, ਆਪਦਾ ਹੁਣ ਇੱਕ ਵਾਰੀ ਸੂਟ ਲੈ ਜਾ ਬਸ, ਮੈਥੋਂ ਬੁਰਾ ਨਹੀਂ ਕੋਈ ਜੇ ਦੁਬਾਰੇ ਉਰੇ ਗੇੜੇ ਮਾਰੋਗੇ।
ਕੋਈ ਗੱਲ ਨਹੀਂ ਬਾਈ, ਇਹਨਾਂ ਦੀ ਗੱਲ ਤੇ ਗੌਰ ਕਰਨ ਦੀ ਨਾ ਲੋੜ ਹੀ ਨਹੀਂ ਹੈਗੀ, ਠੀਕ ਆ? ਤੁਸੀਂ ਮੈਥੋਂ ਸੂਟ ਸਵਾਉਣੇ ਆ, ਮੈਨੂੰ ਸੂਟ ਫੜਾਉਣੇ ਆ, ਮੈਂ ਤੁਹਾਨੂੰ ਫੜਾਉਣੇ ਆ ਬਸ। ਜਦੋਂ ਜੀ ਕਰਦਾ ਤੁਸੀਂ ਆ ਕੇ ਮੈਨੂੰ ਗੇਟ 'ਚ ਮੈਨੂੰ ਸੂਟ ਫੜਾਇਆ ਕਰੋ, ਆਪਦਾ ਫੜ ਕੇ ਲੈ ਜਾਇਆ ਕਰੋ ਬਸ।
ਉਹ ਕੋਈ ਗੱਲ ਨਹੀਂ ਬਾਈ, ਜੇ ਮੇਰਾ ਗੁੱਸਾ ਕਰਦੇ ਮੈਂ ਤੇਰੀ ਭਾਬੀ ਨੂੰ ਭੇਜ ਦਿਆ ਕਰੂੰਗਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ, ਲੋਕ ਤਾਂ ਕਹਿੰਦੇ ਨੇ ਸਾਡੇ ਨੂੰਹ ਧੀ ਕੰਮ ਲੱਗੇ, ਇਹ ਕੰਮ ਲੱਗੀ ਨੂੰ ਹਟਾਉਂਦੀ ਹੈਗੀ।
ਇਹਨਾਂ ਪੱਲੇ ਹੈ ਵੀ ਕੀ ਬਾਈ, ਹੈ ਇਹ ਮੱਚ ਸਾੜੀ ਸਕਦੇ ਆ, ਉਹੀ ਰੜੀ ਜਾਂਦਾ ਸਾਰਾ ਟੱਬਰ। ਕੋਈ ਗੱਲ ਨਹੀਂ, ਇਹਨਾਂ ਨੂੰ ਤਾਂ ਬਸ ਆਏ ਆ ਵੀ ਇਹ ਕਮਾਉਣ ਕਾਹਤੋਂ ਲੱਗ ਗਈ, ਹੁਣ ਸਾਡੇ ਹੱਥਾਂ ਲਗਾ ਤੋਂ ਨਹੀਂ ਝਾਕਦੀ।
ਚੱਲ ਬਾਈ ਲਿਆ ਦੋ ਫਿਰ, ਆ ਕੇ ਐਵੇਂ ਮੈਨੂੰ ਬੋਲੂਗੀ, ਕੀ ਫਾਇਦਾ।
ਆਏਂ ਕਿਵੇਂ ਬੋਲੂਗੀ? ਕੋਈ ਨਾ, ਉਹੀ ਨਾ ਡਰੀ ਜਾਇਆ ਕਰੋ, ਮੈਂ ਲਿਆਉਣੀ ਆ ਸੂਟ।
ਉਹ ਡਰਨਾ ਤਾਂ ਕਾਹਨੂੰ ਹੈ ਬਾਈ, ਫਿਰ ਵੀ ਚੱਲ ਵੱਡੇ ਨੇ, ਇੰਨੀ ਇੱਜ਼ਤ ਤਾਂ ਕਰਨੀ ਪੈਂਦੀ ਆ। ਸਟਾਰਟ ਜੀ।
ਮੰਮੀ।
ਹਾਂ ਪੁੱਤ।
ਕੀ ਸੋਚੀ ਜਾਂਦੇ ਉਰੇ ਆ ਕੇ ਬਹਿ ਗਏ?
ਬਸ ਕੁਛ ਨਹੀਂ। ਠੀਕ।
ਮੈਂ ਤਾਂ ਚਾਹ ਧਰੀ ਸੀਗੀ, ਅੰਦਰ ਤੁਹਾਨੂੰ ਦੇਖਦੀ ਸੀ ਮੈਂ, ਪਤਾ ਨਹੀਂ ਮੰਮੀ ਕਿੱਧਰ ਗਏ।
ਮੈਂ ਇੱਧਰ ਆ ਕੇ ਬਹਿ ਗਈ ਬਾਹਰ ਬਸ ਉਂਝ ਹੀ।
ਕੀ ਹੋ ਗਿਆ, ਕੀ ਸੋਚੀ ਜਾਂਦੇ?
ਕੁਛ ਨਹੀਂ, ਬਸ ਸੋਚਾਂ ਤਾਂ ਹੁਣ ਤੈਨੂੰ ਪਤਾ ਨੇ ਜਿਹੜੀਆਂ ਹੈਗੀਆਂ ਨੇ, ਹੋਰ ਕਿਹੜਾ ਕੋਈ ਨਵੀਆਂ ਨੇ।
ਮੰਮੀ, ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸ।
ਮੈਂ ਤਾਂ ਐਂ ਕਹਿੰਦੀ ਸੀ, ਆਪਾਂ ਚਲੋ ਇੱਕ ਵਾਰੀ ਤਾਂ ਨਵੇਂ ਘਰ 'ਚ ਆ ਗਏ, ਪਰ ਆਪਾਂ ਨੂੰ ਹੁਣ ਉਹ ਘਰ ਤਾਂ ਦੁਬਾਰੇ ਪਾਉਣਾ ਹੀ ਪਊਗਾ।
ਹਾਂ ਹਾਂ।
ਉਹਦਾ ਕੀ ਕਰਾਂਗੇ ਹੁਣ ਆਪਾਂ?
ਲੈ ਪੁੱਤ, ਮੇਰੀ ਗੱਲ ਸੁਣੋ, ਹੁਣ ਸਾਲ ਤਾਂ ਇਹ ਬਾਹਰ ਲਾ ਆਇਆ, ਹਾਲੇ ਵੀ ਆਪਣੇ ਕੋਲ ਪੈਸਿਆਂ ਦੀ ਕਮੀ ਹੈ। ਵਿਚਾਰੇ ਨੇ ਦੇਖ ਲੈ ਪੰਜੀ ਪੰਜੀ ਜੋੜ ਕੇ ਨਾ ਫਿਰ ਵੀ ਇਹਨੇ ਇਕੱਠੇ ਕਰ ਲਏ ਨੇ। ਬਸ ਜੇ ਕਮੀ ਹੈ ਨਾ ਤੇ ਸੁੱਖ ਸ਼ਾਂਤੀ ਦੀ, ਚੈਨ ਦੀ ਕਮੀ ਹੈ, ਕਾਸੇ ਦੀ ਕਮੀ ਨਹੀਂ।
ਓਹੋ ਮੰਮੀ, ਤੁਸੀਂ ਕਿਉਂ ਇਹ ਗੱਲਾਂ ਦੀ ਟੈਨਸ਼ਨ ਲੈਂਦੇ ਹੋਗੇ? ਜੇ ਇੱਥੋਂ ਤੱਕ ਰੱਬ ਨੇ ਸਾਰਾ ਕੁਝ ਠੀਕ ਕੀਤਾ ਤਾਂ ਅੱਗੇ ਵੀ ਕਰ ਹੀ ਦਊਗਾ।
ਇਹੀ ਤੇ ਮੈਂ ਕਹਿੰਦੀ ਆ ਵੀ ਘਰ ਪਾਉਣ ਨੂੰ ਕੀ, ਘਰ ਤਾਂ ਆਪਾਂ ਦਸ ਦਿਨਾਂ 'ਚ ਖੜਾ ਕਰ ਦਿਆਂਗੇ। ਪਰਿਵਾਰ ਦੇ ਵਿੱਚ ਸਮੇਤਾ ਜ਼ਰੂਰੀ ਹੈ, ਏਕਤਾ ਜ਼ਰੂਰੀ ਹੈ।
ਗੱਲ ਤਾਂ ਮੰਮੀ ਤੁਹਾਡੀ ਸਹੀ ਆ।
ਜਿੱਥੇ ਪਿਆਰ ਹੈ ਨਾ, ਉੱਥੇ ਸਭ ਕੁਝ ਬਣ ਜਾਂਦਾ।
ਸਹੀ ਗੱਲ ਆ ਮੰਮੀ, ਪਹਿਲਾਂ ਤਾਂ ਮਕਾਨ ਹੀ ਹੁੰਦਾ, ਘਰ ਤਾਂ ਉਹ ਸਾਰਿਆਂ ਦੇ ਪਿਆਰ ਨਾਲ ਹੀ ਬਣਦਾ ਹੈਗਾ।
ਹਾਂ,
ਚਲੋ ਮੰਮੀ, ਮੈਂ ਤਾਂ ਇਹੀ ਪੁੱਛਦੀ ਸੀਗੀ ਤੁਹਾਡੇ ਤੋਂ, ਮੈਨੂੰ ਤਾਂ ਇਹੀ ਟੈਨਸ਼ਨ ਹੋ ਰਹੀ ਸੀ ਕਿ ਆਪਾਂ ਹੁਣ ਆਹ ਘਰ 'ਚ ਆ ਤਾਂ ਗਏ, ਇਹ ਘਰ ਉਹ ਘਰ ਨਾਲੋਂ ਛੋਟਾ, ਮੇਰਾ ਤਾਂ ਇੱਥੇ ਜੀਅ ਨਹੀਂ ਲੱਗਦਾ ਹੈਗਾ। ਉੱਥੇ ਤਾਂ ਵਿਹੜੇ 'ਚ ਹੀ ਗੇੜੇ ਦੇ ਲੈਂਦੀ ਸੀ ਮੈਂ, ਐਡਾ ਵਿਹੜਾ ਸੀ।
ਚਾਹੇ ਨਾ ਇੱਕ ਕਮਰਾ ਹੋਵੇ, ਠੀਕ ਹੈ, ਆਪਣਾ ਹੋਣਾ ਚਾਹੀਦਾ। ਆਪਣੇ ਘਰ ਤਾਂ ਬੈਠੇ ਆ, ਪਾਲਾਂਗੇ ਘਰ ਪਾਉਣ ਨੂੰ ਕੀ ਪਤਾ, ਆਪਣੇ ਕੋਲ ਕਿਹੜਾ ਪੈਸੇ ਨਹੀਂ ਹੈਗੇ, ਕੋਈ ਕਮੀ ਹੈ ਕਾਸੇ ਦੀ ਆਪਣੇ ਕੋਲ?
ਸਹੀ ਗੱਲ। ਹਾਂ ਮੰਮੀ, ਗੱਲ ਤਾਂ ਤੁਹਾਡੀ ਸਹੀ ਆ, ਮੈਂ ਤਾਂ ਆਪ ਇਕੱਲੀ ਬੈਠੀ ਇਹੀ ਸੋਚੀ ਜਾਂਦੀ ਸੀ।
ਫਿਰ ਤੂੰ ਕਿਉਂ ਐਵੇਂ ਸੋਚਦੀ ਹੈ? ਬੈਠੇ ਆ ਨਾ ਅਸੀਂ।
ਤੁਹਾਨੂੰ ਪਤਾ ਜੇ ਤਾਰੀ ਨਾਲ ਗੱਲ ਕਰੂੰਗੀ, ਉਹਨਾਂ ਨੇ ਤਾਂ ਗੱਲ ਕੋਈ ਮੇਰੀ ਸੁਣਨੀ ਨਹੀਂ ਸੀ, ਤਾਂ ਹੀ ਮੈਂ ਸੋਚਿਆ ਮੈਂ ਮੰਮੀ ਨਾਲ ਕਰਦੀ ਹਾਂ ਗੱਲ ਕਿ ਹੁਣ ਅੱਗੇ ਕੀ ਕਰਾਂਗੇ।
ਕੋਈ ਨਹੀਂ ਪੁੱਤ, ਵਾਹਿਗੁਰੂ ਚੰਗਾ ਹੀ ਕਰੇਗਾ ਜਿਹੜਾ ਕੁਛ ਕਰੇਗਾ।
ਕਿਉਂਕਿ ਮੈਂ ਪਿੰਡ ਵਾਲੇ ਮੰਮੀ ਨਾਲ ਵੀ ਕੀਤੀ ਸੀ ਗੱਲ, ਉਹਨਾਂ ਨੂੰ ਵੀ ਇਹੀ ਟੈਨਸ਼ਨ ਪੈ ਰਹੀ ਸੀ ਕਿ ਹੁਣ ਤੁਸੀਂ ਇੱਥੇ ਆ ਗਏ ਵੀ ਹੁਣ ਅੱਗੇ ਕੀ ਕਰੋਗੇ, ਤਾਂ ਹੀ ਮੈਂ ਤੁਹਾਡੇ ਨਾਲ ਗੱਲ ਕਰੀ ਹੈ।
ਉਨ ਉਹਨਾਂ ਨੂੰ ਸਗੋਂ ਹੌਸਲਾ ਦਿਆ ਕਰ ਵੀ ਸਾਡੇ ਕੋਲ ਸਭ ਕੁਛ ਹੈ ਰੱਬ ਦਾ ਦਿੱਤਾ, ਐਵੇਂ ਨਾ ਟੈਨਸ਼ਨ ਲਿਆ ਕਰੋ। ਪਤਾ ਪੁੱਤ, ਮਾਂ ਜ਼ਿਆਦਾ ਟੈਨਸ਼ਨ ਲੈਂਦੀ ਹੁੰਦੀ ਹੈ ਧੀ ਦੀ।
ਗੱਲ ਤਾਂ ਮੰਮੀ ਤੁਹਾਡੀ ਸਹੀ ਹੈਗੀ।
ਹਾਂ,
ਉਹਨਾਂ ਨੂੰ ਤਾਂ ਮੈਂ ਇਹੀ ਕਿਹਾ ਸੀ ਮੈਂ ਮੰਮੀ ਵੀ ਸਾਰਾ ਕੁਛ ਹੈਗਾ, ਕੋਈ ਨਹੀਂ, ਅੱਗੇ ਅੱਗੇ ਟਾਈਮ ਦੇ ਹਿਸਾਬ ਨਾਲ ਸਾਰਾ ਕੁਝ ਸੈੱਟ ਕਰ ਲਾਂਗੇ।
ਉਹੀ ਤਾਂ ਕਹਿੰਦੀ ਆ, ਸਭ ਕੁਛ ਹੀ ਹੋ ਜਾਏਗਾ।
ਹੂੰ। ਚਲੋ ਮੰਮੀ, ਆ ਜਾਓ ਅੰਦਰ, ਚਾਹ ਪੀ ਲਿਓ, ਮੈਂ ਜਾਂਦੀ ਹਾਂ।
ਚੱਲ ਆਉਣੀ ਆ ਮੈਂ।
ਹਾਂਜੀ।
ਲੈ ਦੱਸ, ਇਹਨੂੰ ਘਰ ਦੀ ਟੈਨਸ਼ਨ ਪਈ ਵੀ ਘਰ ਕਿਵੇਂ ਬਣੇਗਾ। ਵੀ ਘਰ ਤਾਂ ਬਣ ਹੀ ਜਾਣਾ ਇੱਕ ਨਾ ਇੱਕ ਦਿਨ, ਪਿਆਰ ਤਾਂ ਰੱਖੋ ਘਰ ਦੇ ਵਿੱਚ। ਇੱਕ ਇਹ ਕਮਲਾ ਜਿਹਾ ਨਹੀਂ ਬਣਦਾ ਸਿਆਣਾ ਕਿਸੇ ਪਾਸੇ। ਚਲ।
ਕਿਵੇਂ ਤਿਆਰ ਜੇ ਹੋਈ ਜਾਂਦੇ ਹੋ? ਬੜੀ ਟੌਰ ਕੱਢ ਰੱਖੀ ਅੱਜ।
ਉਹ ਟੀਨਾ, ਇਸ਼ੂ ਆ ਰਿਹਾ ਹੈ ਤਾਂ ਕਰਕੇ।
ਅੱਛਾ, ਤਾਂ ਹੀ ਇੰਨਾ ਤਿਆਰ ਹੋਇਆ ਜਾ ਰਿਹਾ ਹੈ। ਚਲੋ ਵਧੀਆ ਗੱਲ ਹੈ। ਹੁਣ ਜੇ ਇਸ਼ੂ ਬਾਈ ਆ ਹੀ ਰਿਹਾ ਤਾਂ ਮੈਂ ਉਹਦੇ ਨਾਲ ਗੱਲ ਜ਼ਰੂਰ ਕਰੂੰਗੀ ਵੀ ਮੇਰਾ ਨਾ ਸਿਮਰਨ ਬਿਨਾਂ ਜੀ ਜਾ ਨਹੀਂ ਲੱਗਦਾ। ਹੁਣ ਆਪਾਂ ਸਹੇਲੀਆਂ ਬਣ ਗਈਆਂ ਨਾ, ਵੀ ਪੱਕੇ ਤੌਰ ਤੇ ਤੁਹਾਨੂੰ ਰੱਖ ਲੈ ਹੁਣ ਇੱਥੇ।
ਸਹੀ ਗੱਲ ਹੈ ਟੀਨਾ, ਜੀ ਤਾਂ ਨਾ ਮੇਰਾ ਵੀ ਨਹੀਂ ਲੱਗਣਾ ਹੁਣ ਜੇ ਮੈਂ ਦੂਰ ਚਲੀ ਗਈ ਨਾ ਤੇਥੋਂ। ਤੈਨੂੰ ਪਤਾ ਹੀ ਆ ਆਪਣੇ ਘਰ ਦਾ ਮਾਹੌਲ, ਮੈਨੂੰ ਤਾਂ ਹੀ ਲੱਗਦਾ ਕਿਤੇ ਮੈਨੂੰ ਦੂਰ ਹੀ ਨਾ ਜਾਣਾ ਪੈ ਜੇ।
ਉਹ ਨਹੀਂ ਨਹੀਂ, ਜਦੋਂ ਇੱਕ ਵਾਰੀ ਇਸ਼ੂ ਇਸ ਘਰ ਚ ਆ ਗਿਆ ਨਾ ਤਾਂ ਸਭ ਕੁਝ ਠੀਕ ਹੋ ਜਾਊਗਾ, ਕੋਈ ਗੱਲ ਨਹੀਂ। ਨਾਲੇ ਹਾਂ, ਹੁਣ ਕਿੱਧਰੇ ਨਹੀਂ ਜਾਣਾ, ਮੈਂ ਕਹਿ ਰਹੀ ਹਾਂ ਨਾ ਬਾਰ-ਬਾਰ ਵੀ ਮੇਰਾ ਮਨ ਨਹੀਂ ਲੱਗਣਾ।
ਚਲੋ, ਅੱਜ ਇਸ਼ੂ ਆ ਰਿਹਾ, ਮੈਨੂੰ ਤਾਂ ਉਹੀ ਖੁਸ਼ੀ ਆ ਕਿ ਬਹੁਤ ਟਾਈਮ ਬਾਅਦ ਆ ਰਿਹਾ।
ਚੱਲ ਇੰਨਾ ਵੀ ਹੈ ਵੀ ਉਹ ਸਾਹਿਬ ਨੇ ਮੰਨੀ ਤਾਂ ਸਹੀ ਗੱਲ ਵੀ ਮੈਂ ਘਰੇ ਵੀ ਆਣਾ ਹੈ, ਨਹੀਂ ਤਾਂ ਕਦੇ ਸੁਣਦੇ ਹੀ ਨਹੀਂ ਸੀ।
ਹਾਂਜੀ, ਸਹੀ ਗੱਲ ਆ।
ਚੱਲ ਤੁਹਾਨੂੰ ਖੁਸ਼ ਦੇਖ ਕੇ ਨਾ ਮੈਨੂੰ ਸੱਚੀ ਬਹੁਤ ਖੁਸ਼ੀ ਹੋਈ।
ਨਹੀਂ, ਮੈਨੂੰ ਤਾਂ ਉਸੇ ਟਾਈਮ ਖੁਸ਼ੀ ਹੋ ਗਈ ਸੀ ਜਦੋਂ ਮੈਨੂੰ ਇਸ਼ੂ ਦਾ ਫੋਨ ਆਇਆ, ਕਹਿੰਦਾ ਮੈਂ ਅੱਜ ਆ ਰਿਹਾ।
ਇਹ ਤਾਂ ਗੱਲ ਹੈ, ਜਦੋਂ ਘਰ ਵਾਲੇ ਦਾ ਫੋਨ ਆਉਂਦਾ ਨਾ ਤੇ ਇੰਨੇ ਟਾਈਮ ਬਾਅਦ ਘਰ ਵਾਲਾ ਘਰ ਆਉਂਦਾ ਤਾਂ ਖੁਸ਼ੀ ਅਲੱਗ ਹੀ ਹੁੰਦੀ ਹੈ। ਬਾਕੀ ਕੋਈ ਗੱਲ ਨਹੀਂ, ਖਾਣ ਲਈ ਬਣਾਵਾਂ ਕੁਛ?
ਨਹੀਂ ਨਹੀਂ ਦੀਦੀ, ਕੁਛ ਨਹੀਂ ਖਾਣਾ, ਬਸ ਮੈਂ ਤਿਆਰ ਹੋ ਜਾ, ਫਿਰ ਮੈਂ ਆਉਂਦੀ ਹਾਂ ਬਾਹਰ।
ਜ਼ਰੂਰ ਜੀ, ਤੁਸੀਂ ਟਕਾਈ ਨਾਲ ਤਿਆਰ ਹੋ, ਤੁਹਾਡੇ ਸਾਹਿਬ ਜੀ ਨੇ ਆਣਾ ਹੈ ਹਨਾ।
ਹਾਂਜੀ, ਠੀਕ ਹੈ ਦੀ।
ਹੋ ਜਾਓ ਤਿਆਰ।
ਕੀ ਹਾਲ ਆ ਗੁਰਪ੍ਰੀਤ?
ਵਧੀਆ ਵੱਡੇ ਭਾਈ, ਤੁਸੀਂ ਦੱਸੋ ਠੀਕ ਹੋ?
ਠੀਕ ਠਾਕ, ਤੂੰ ਦੱਸ?
ਵਧੀਆ ਵਧੀਆ। ਕਿੱਧਰ ਰਹੇ ਨੇ ਦੇਣਾ?
ਬਸ ਯਾਰ ਤੈਨੂੰ ਪਤਾ ਹੀ ਹੈ ਕਬੀਲਦਾਰੀ ਵਾਲੇ ਮਸਲਿਆਂ 'ਚ ਕਦੇ ਕਿੱਧਰ ਕਦੇ ਕਿੱਧਰ। ਮਾਤਾ ਹੋਰੀ ਸਾਰੇ ਵਧੀਆ?
ਠੀਕ ਨੇ, ਵਧੀਆ ਜੀ, ਘਰੇ ਨੇ ਸਾਰੇ। ਹਾਂ, ਆਪਣੇ ਕਿਵੇਂ ਨੇ?
ਬਸ ਠੀਕ ਹੀ ਹੈ, ਤੈਨੂੰ ਪਤਾ ਹੀ ਹੈ ਬਾਕੀ ਘਰ ਪਰਿਵਾਰ ਵਾਲਾ ਤਾਂ ਜਿਵੇਂ ਸਿਸਟਮ ਹੈਗਾ ਆਪਣੇ।
ਵਧੀਆ ਚੱਲੀ ਜਾਂਦਾ। ਹੂੰ ਹੋਰ ਕੰਮਕਾਰ ਵਧੀਆ ਆਈ ਜਾਂਦਾ, ਕਸਟਮਰ ਵਧੀਆ ਚੱਲੀ ਜਾਂਦਾ ਬਾਈ।
ਹੂੰ, ਦੁਕਾਨਦਾਰੀ ਕੰਮ ਕਰ। ਯਾਰ ਇੱਕ ਮੈਂ ਤਾਂ ਐਂ ਗੇੜਾ ਮਾਰਿਆ ਤੀ, ਸੌਦਾ ਪੱਤਾ ਲੈ ਕੇ ਜਾਣਾ ਤੀ।
ਹਾਂ, ਲੈ ਜਿਓ ਵੱਡੇ ਭਾਈ, ਕਿੰਨਾ ਚਾਹੀਦਾ?
ਐ ਯਾਰ ਮੈਂ ਹੁਣ ਮਹੀਨਾ ਡੇਢ ਮਹੀਨੇ ਤਾਂ ਫੇਰ ਨਾ ਗੇੜਾ ਵੱਜੇ, ਵੀ ਮਹੀਨਾ ਡੇਢ ਮਹੀਨੇ ਵਾਸਤੇ ਐ ਸਾਰਾ ਕੁਛ ਹੀ ਪਾ ਦੇ ਜਿਹੜਾ ਹੈਗਾ ਨਿੱਕ ਸੁੱਕ, ਸਾਰਾ ਇਕੱਠਾ ਕਰਕੇ ਪਾ ਦੇ, ਜਿੰਨੇ ਵੀ ਰੁਪਈਏ ਬਣਨਗੇ ਤੂੰ ਹੀ, ਬਾਕੀ ਤੈਨੂੰ ਖੜਨਾ ਪਊਗਾ ਹਜੇ।
ਅੱਛਾ, ਠੀਕ ਹੈ। ਕਿੰਨਾ ਚਿਰ?
ਉਹ ਯਾਰ ਐ ਮੰਨ ਕੇ ਚੱਲ ਵੀ ਮਹੀਨੇ ਡੇਢ ਮਹੀਨੇ ਬਾਅਦ ਜਦੋਂ ਗੇੜਾ ਵੱਜਿਆ ਬਸ ਉਦੋਂ ਹੀ ਦੇ ਕੇ ਜਾਊਂ ਕੁਛ ਤਾਂ।
ਅੱਛਾ, ਠੀਕ ਹੈ
ਤੈਨੂੰ ਪਤਾ ਉੱਧਰ ਘਰ ਜਾ ਡਿੱਗਣ ਕਰਕੇ ਤਾਂ ਦਿੱਕਤ ਆ ਰਹੀ ਹੈ, ਹੁਣ ਕਿਰਾਏ ਵਾਲੇ ਮਕਾਨ 'ਚ ਹੀ ਬੈਠੇ ਆ।
ਠੀਕ ਹੈ ਠੀਕ ਹੈ।
ਤੇ ਜਿੱਦੇ ਹੁਣ ਮਿਸਤਰੀ ਮਿਲਿਆ ਕੋਈ, ਨਾਲ ਤਾਂ ਘਰ ਬਾਰ ਦਾ ਦੇਖਾਂਗੇ, ਨਾਲ ਚਾਰ ਰੁਪਈਏ ਜੋੜ ਦਈਏ, ਫਿਰ ਲਾ ਦਾਂਗੇ।
ਹੂੰ, ਠੀਕ ਹੈ ਠੀਕ ਹੈ।
ਤੇਰੇ ਵਾਲ ਤਾਂ ਕੋਈ ਨਹੀਂ ਆ, ਡੇਢ ਮਹੀਨੇ 'ਚ ਹੀ ਨਿਬੇੜ ਜੂੰ ਜਦੋਂ ਆਇਆ ਮੈਂ।
ਕੋਈ ਗੱਲ ਨਹੀਂ, ਮੈਨੂੰ ਲਿਖਾ ਦਿਓ, ਪਾ ਦਾਂਗੇ ਜਿਹੜਾ ਮਰਜ਼ੀ ਕੁਛ ਪਾਉਣਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ ਬਸ ਸਾਰਾ ਹੀ ਆ ਨਿੱਕ ਸੁੱਕ ਤੇਰਾ ਹਾਲ ਦੀ।
ਖਾਣਾ ਪੀਣਾ ਦੱਸੋ ਕੀ ਖਾਣਾ ਹੈ? ਇੰਨੇ ਦਿਨਾਂ ਬਾਅਦੋਂ ਆਇਆ ਹਾਂ।
ਉਹ ਨਾ ਨਾ ਮਿਲ ਗਿਆ ਬਹੁਤ ਆ ਯਾਰ ਇਹੀ। ਮੈਂ ਕਿਹਾ ਚੱਲ ਪਹਿਲਾਂ ਤੇਰੇ ਲਵੀ ਜੇ ਗੇੜਾ ਮਾਰ ਕੇ ਆਵਾਂ।
ਠੀਕ ਹੈ ਬਾਈ।
ਹਾਂ ਬਸ ਠੀਕ ਹੈ।
ਹੋਰ?
ਬਾਪੂ ਕੀ ਕਰਦਾ ਹੁੰਦਾ ਹੁਣ?
ਬਾਪੂ ਕੰਮ ਦੇ ਹੁੰਦੇ ਨੇ ਵੀਰੇ।
ਕੰਮ ਤੇ ਹੁੰਦਾ?
ਹਾਂ ਹਾਂ।
ਅੱਛਾ। ਉਹ ਮਹਿਤਾਬ,
ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਲੈਣਾ ਹੈ?
ਮੈਂ ਦਸ ਰੁਪਏ ਦੀ ਚੋਕਲੇਟ ਲੈਣੀ ਆ।
ਕਿਹੜੀ ਦਵਾਂ, ਡੈਰੀ ਮਿਲਕ ਦਵਾਂ ਜਾਂ ਚੋਕੋ ਪਾਈ ਦਵਾਂ?
ਚੁੱਕਵਾਈ ਦੇ ਦਿਓ।
ਚੋਕੋ ਪਾਈ ਦੇ ਦਾਂ। ਹੋਰ ਹੋਰ ਦੱਸ।
ਹੋਰ ਨਹੀਂ ਕੁਛ ਲੈਣਾ।
ਬਸ ਠੀਕ ਹੈ।
ਅੰਕਲ ਜੀ, ਕਿੰਨੇ ਰੁਪਈਏ ਹੋ ਗਏ?
ਦਸ ਰੁਪਏ ਹੋ ਗਏ ਪੁੱਤ।
ਮੇਰੇ ਕੋਲ ਤਾਂ ਪੰਜ ਰੁਪਈਏ ਨੇ।
ਇਹਦਾ ਦੱਸ ਦਿਆ ਪੁੱਤ,
ਅੰਕਲ, ਮੇਰੇ ਕੋਲ ਤਾਂ ਪੰਜ ਰੁਪਈਏ ਨੇ।
ਦਸ ਦਾ ਪੁੱਤ ਫਿਰ ਇਹ ਤਾਂ।
ਮੈਂ ਤਾਂ ਹੀ ਲੈਣਾ ਸੀ।
ਚੱਲ ਕੋਈ ਗੱਲ ਨਹੀਂ, ਫੜਾ ਦੋ, ਕੋਈ ਨਹੀਂ।
ਤੂੰ ਐਂ ਕਰ ਦੇ ਦੇ, ਕੋਈ ਨਹੀਂ ਮੈਂ ਦੇ ਦੂੰਗਾ ਤੈਨੂੰ ਪੈਸੇ, ਆਪਣੇ ਨਹੀਂ ਕਰਨੀ।
ਹਾਂਜੀ ਬਾਈ, ਕੋਈ ਗੱਲ ਨਹੀਂ ਵੱਡੇ ਭਾਈ। ਠੀਕ ਹੈ ਪੁੱਤ, ਲੈ ਜਾ। ਪਰ
ਮੈंने ਇਹਨਾਂ ਦੀ ਹੱਥ ਨਹੀਂ ਕੋਈ ਚੀਜ਼ ਖਾਣੀ।
ਕਿਉਂ ਪੁੱਤ, ਕੀ ਹੋ ਗਿਆ?
ਮੇਰੇ ਦੇਖੀ ਡੈਡੀ ਨੇ ਕਿਹਾ ਸੀ।
ਐ ਨਹੀਂ ਕਿਆ ਕਰਦੇ ਪੁੱਤ, ਮਾਮਾ ਤੇਰਾ, ਠੀਕ ਹੈ? ਐਵੇਂ ਨਹੀਂ ਮਾਮੇ ਨਾਲ ਵਰਤਦੇ ਹੁੰਦੇ ਨੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਠੀਕ ਹੈ?
ਮਹਿਤਾਬ ਉਰੇ ਆ, ਇੱਧਰ ਦੀ ਆ ਮੇਰੇ ਲਈ ਪੁੱਤ।
ਕੀ ਹੋ ਗਿਆ? ਡੈਡੀ ਨੇ ਕਿਹਾ ਸੀਗਾ ਵੀ ਮੇਰੇ ਨਾਲ ਬੋਲਣਾ ਨਹੀਂ ਹੈ?
ਹਾਂ। ਹਾਂਜੀ।
ਕਿਉਂ, ਮੈਂ ਕੀ ਮਾੜਾ ਕਰਤਾ ਬੋਲਿਆ ਤੇਰਾ? ਮੇਰਾ ਭਾਣਜਾ ਤੂੰ, ਮੈਂ ਤੈਨੂੰ ਕਦੇ ਕੁਝ ਬੋਲਿਆ?
ਉਹਨਾਂ ਨੇ ਕਹਤੇ ਤੁਸੀਂ ਗੰਦੇ ਹੋ।
ਓਹੋ ਪੁੱਤ,
ਐਵੇਂ ਨਹੀਂ ਕਹਿੰਦੇ ਹੁੰਦੇ ਪੁੱਤ।
ਤੈਨੂੰ ਪਤਾ ਹੀ ਹੈ ਫਿਰ, ਉਹ ਜਿਹੇ ਜਿਹਾ ਇਹਨੂੰ ਸਿਖਾਉਂਦੇ ਨੇ ਨਾ, ਉਹ ਜਿਹਾ ਸਿੱਖੀ ਜਾਂਦਾ ਯਾਰ।
ਉਹਦਾ ਹਾਂ ਠੀਕ ਹੈ, ਠੀਕ ਹੈ ਜੀ।
ਪੁੱਤ ਨਹੀਂ, ਆਪਦੇ ਰਿਸ਼ਤੇਦਾਰੀ 'ਚ ਆਪਦੇ ਮਾਮਿਆਂ ਨਾਲ ਵਰਤੀਦਾ ਹੁੰਦਾ। ਤੇਰਾ ਡੈਡੀ ਤਾਂ ਕਮਲਾ। ਤੂੰ ਇਹ ਦੱਸ, ਮੈਂ ਕਦੇ ਤੈਨੂੰ ਮਾੜਾ ਬੋਲਿਆ? ਆਪਾਂ ਕਿੰਨੇ ਵਾਰੀ ਲੰਘਦੇ ਟੱਪਦੇ ਮਿਲਿਆ, ਕਦੇ ਬੋਲਿਆ ਤੈਨੂੰ ਮੈਂ ਕੁਝ ਵੀ? ਫੇਰ ਕੋਈ ਹੋਰ ਚੀਜ਼ ਖਾਣੀ ਹੈ ਪੁੱਤ? ਨਾ, ਮੇਰਾ ਸਿਆਣਾ ਭਾਣਜਾ। ਹਮ। ਲੈ ਜਾ, ਹੋਰ ਚ ਕੁਝ ਲੈ ਕੇ ਜਾਣਾ ਹੈ?
ਹੋਰ ਨਹੀਂ ਲੈਣਾ।
ਠੀਕ ਆ, ਚੰਗਾ, ਦੇਖ ਕੇ ਜਾਈਂ ਚੰਗਾ, ਜਾ ਵਗ ਜਾ ਘਰੇ। ਆਹੀ ਕੁਛ ਕਰਦੇ ਨੇ ਯਾਰ।
ਉਹੀ ਗੱਲ ਹੈ ਬਾਈ, ਜਿਹੋ ਜਿਹਾ ਮਾਹੌਲ ਸਿਖਾਈ ਜਾਂਦੇ ਨੇ ਬੱਚੇ ਨੂੰ, ਆਹੀ ਕਹਿਣਾ ਨਾ।
ਮੈਂ ਤਾਂ ਐਂ ਕਹਿਣਾ ਵੀ ਜਵਾਕ ਹੈ, ਇਹਦੇ ਮਨ ਚ ਕਾਹਤੋਂ ਜ਼ਹਿਰ ਭਰੀ ਹੈ?
ਉਹ ਤਾਂ ਹੈ ਬਾਈ ਜੀ।
ਹੂੰ ਆਪਣੇ ਕਦੇ ਮਾੜਾ ਕਰਿਆ ਨਹੀਂ, ਫਿਰ ਵੀ ਆ ਕੁਛ ਕਰ।
ਠੀਕ ਉਹ ਤਾਂ ਹੈ ਬਾਈ ਜੀ।
ਚੱਲ ਗੁਰਪ੍ਰੀਤ, ਸੱਚ ਗੱਲਾਂ 'ਚ ਹੀ ਪੈ ਗਈ। ਲੈ ਬਾਈ ਬਣ ਕੇ ਕਹਿ ਸਮਾਨ ਪਵਾ ਦੇ ਹੈ।
ਕੋਈ ਚੱਕਰ ਨਹੀਂ, ਮੈਨੂੰ ਲਿਖਾ ਦੇ ਵੱਡੇ ਭਾਈ ਕੀ ਕੁਝ ਲਿਖਣਾ ਹਨਾ।
ਹਾਂ, ਲੈ ਲੈ। ਇੱਕ ਤਾਂ ਖੰਡ ਦੀ ਬੋਰੀ ਕਰਦੇ, ਬਾਕੀ ਨੂਣ ਮਿਰਚਾਂ ਤੂੰ ਆਪ ਹਿਸਾਬ ਨਾਲ ਦੇਖ ਲੈ ਵੀ ਡੇਢ ਕੁ ਮਹੀਨਾ।
ਹਾਂ, ਬਾਕੀ ਸਾਰਾ ਘਰ ਦਾ।
ਹਾਂ, ਸਾਰੀ ਕੁੱਲ ਚੀਜ਼ ਸਾਰੀ ਪਵਾਈ ਦੇ ਅਸਲ ਤੂੰ ਬਣਵਾ ਦੇ, ਇੰਨੇ ਜਦੋਂ ਬਣਾ ਕੇ ਕੱਟ
ਠੀਕ ਹੈ। ਜੇ ਬੱਚਾ ਚੀਜ਼ ਲੈਣ ਆਉਂਦਾ ਵੀ ਤੁਹਾਡੇ ਨਾਲ ਕਰਦੇ ਕਰਾਂ ਬਸ।
ਮੈਨੂੰ ਦੇ ਦੇ ਦਿਆ ਕਰ, ਕੋਈ ਚੱਕਰ ਨਹੀਂ ਹੈ ਨਾ।
ਠੀਕ ਹੈ, ਠੀਕ ਹੈ, ਕੋਈ ਚੱਕਰ
ਚੰਗਾ ਗੁਰਪ੍ਰੀਤ ਬਾਈ ਬਣ ਕੇ ਮੈਨੂੰ ਫੋਨ ਕਰਦੀ ਜਦੋਂ ਸੁ ਤਿਆਰ ਹੋ ਗਿਆ ਕੰਮ। ਠੀਕ ਹੈ, ਠੀਕ ਹੈ।
ਕੋਈ ਗੱਲ ਨਹੀਂ ਵੱਡੇ ਭਾਈ, ਅੱਧੇ ਘੰਟੇ ਤੱਕ ਪਵਾ ਦੇਣਾ। ਹੋਰ ਸੇਵਾ ਦੱਸੋ, ਖਾਣਾ ਪੀਣਾ ਕੁਝ?
ਨਾ ਨਾ, ਬਸ ਬਾਈ, ਨਾ ਨਾ, ਓਕੇ।
ਠੀਕ ਹੈ ਬਾਈ ਜੀ।
ਦੇਖ ਲੈ ਜੇ ਦਰਵਾਜ਼ੇ ਵੜਦੇ ਆਈ ਸੋਹਣੇ ਚਿਹਰੇ ਮੱਥੇ ਲੱਗਦੇ ਰਹਿਣ, ਕਿੱਡਾ ਬੰਦਾ ਕਿਸਮਤ ਵਾਲਾ ਹੁੰਦਾ। ਬੰਦਾ ਜਿੰਨਾ ਮਰਜ਼ੀ ਦੁਖੀ ਹੋਵੇ, ਜਦੋਂ ਘਰ ਵਾਲੀ ਦਾ ਖਿਲਿਆ ਹੋਇਆ ਚਿਹਰਾ ਬੰਦਾ ਦੇਖ ਲੈਂਦਾ ਨਾ, ਦੁੱਖ ਟੁੱਟ ਜਾਂਦੇ ਨੇ। ਮਜ਼ਾਕ ਵਾਲੀ ਗੱਲ ਤਾਂ ਮਜ਼ਾਕ 'ਚ ਹੈ, ਤੇਰਾ ਮੂੰਹ ਦੇਖ ਕੇ ਮੇਰੇ ਸਾਰੇ ਦੁੱਖ ਟੁੱਟ ਜਾਂਦੇ ਨੇ।
ਕਿੰਨੇ ਕੁ ਚਿਹਰੇ ਦੇਖ ਕੇ ਖੁਸ਼ ਹੁੰਨਾ ਤੇ ਕਿੰਨੇ ਕੁ ਚਿਹਰੇ ਦੇਖ ਕੇ ਦੁੱਖ ਟੁੱਟਦੇ ਨੇ ਤੇਰੇ?
ਤੇਰੇ ਤੋਂ ਮਤਲਬ
ਸਾਈਕਲ ਤੇ ਵੀ ਸਟੈਂਡ ਹੁੰਦਾ, ਪਰ ਤੂੰ ਸੱਚੀ ਬਹੁਤ ਬੇਸ਼ਰਮ ਬੰਦਾ ਨਿਕਲਿਆ। ਉਹ ਘੱਟੋ ਘੱਟ ਮੇਰੇ ਬਾਰੇ ਨਾ ਸਹੀ, ਆ ਜਵਾਕ ਬਾਰੇ ਹੀ ਸੋਚ ਲਾ।
ਸਟੈਂਡ ਦੇ ਨਾਲ ਇੱਕ ਤੁੱਕੀ ਵੀ ਹੁੰਦੀ ਹੈ, ਜਿਵੇਂ ਬੰਦੇ ਦੇ ਨਾਲ ਘਰ ਵਾਲੀ ਹੁੰਦੀ ਹੈ।
ਹਾਂ
ਜਦੋਂ ਉਹ ਤੁੱਕੀ ਖਰਾਬ ਹੋ ਜੇ ਨਾ, ਫਿਰ ਸਟੈਂਡ ਆਪੇ ਲੈਂਦਾ, ਆਪੇ ਖੜਾ ਹੋ ਜਾਂਦਾ, ਫਿਰ ਸਟੈਂਡ ਦੀ ਮੈਦਾ ਮਰ ਜਾਂਦੀ ਹੈ।
ਚੱਲ ਮੇਰੇ ਨਾਲ ਤਾਂ ਤੇਰੇ ਤੋਂ ਨਹੀਂ ਨਿਭਾਈ ਗਈ, ਆ ਜਿਹੜੀ ਦੂਜੀ ਤੁੱਕੀ ਲੱਭੀ ਆ, ਇਹਦੇ ਨਾਲ ਕਿੰਨਾ ਕੁ ਟਾਈਮ ਕੱਟੇਗਾ ਫਿਰ?
ਕੱਟ ਲਾਂਗੇ, ਜਿੰਨਾ ਚਿਰ ਤੁੱਕੀ ਸਹੀ ਰਹੀ ਉਹਨਾਂ ਚਿਰ ਸਟੈਂਡ ਸਹੀ ਰਹੂ। ਨਹੀਂ,
ਹੂੰ, ਬੇਸ਼ਰਮ ਕਿਸੇ ਥਾਂ ਦਾ। ਉਹ ਮੈਂ ਤੈਨੂੰ ਇਹ ਕਹਿਨੀ ਆ ਵੀ ਘੱਟੋ ਘੱਟ ਲੋਕਾਂ ਦੀ ਲੱਜ ਸ਼ਰਮ ਰੱਖ ਲੈ। ਲਿਆ ਕੇ ਘਰੇ ਬਿਠਾਤੀ ਆ, ਇਹਨੂੰ ਕਹਿ ਵੀ ਘਰੋਂ ਨਿਕਲੇ।
ਇਹ ਨਹੀਂ ਜਾਂਦੀ, ਤੁਸੀਂ ਚਲੋ।
ਆਏ ਤਾਂ ਫਿਰ ਮੈਂ ਵੀ ਨਹੀਂ ਜਾਂਦੀ। ਗਲ ਚ ਗੂਠਾ ਦੇ ਕੇ ਰਹਿਣਾ ਨਾ ਮੈਨੂੰ ਵੀ ਆਉਂਦਾ ਚੰਗੀ ਤਰ੍ਹਾਂ, ਠੀਕ ਆ? ਕੋਈ ਨਾ, ਤੂੰ ਜਿੰਨਾ ਕੁ ਮਿਲਣਾ ਨਾ ਇਹਦੇ ਨਾਲ ਕਰ ਆਪਦੀ ਮੁਲਾਕਾਤ ਪੂਰੀ।
ਤੇ ਥਾਪੜੇ ਲਾ ਕੇ ਕੱਢਣਾ ਮੈਨੂੰ ਵੀ ਆਉਂਦਾ।
ਪਹਿਲਾਂ ਮੈਂ ਜਵਾਕ ਨੂੰ ਲੱਭਿਆ ਵਾਂ, ਤੇਰੇ ਨਾਲ ਤਾਂ ਮੈਂ ਆ ਕੇ ਗੱਲ ਕਰੂੰਗੀ।
ਨਾਲੇ ਮੇਰੀ ਗੱਲ ਸੁਣ ਲੈ, ਤੂੰ ਜਵਾਕ ਦੀ ਕੁਛ ਨਹੀਂ ਲੱਗਦੀ, ਲੱਗੀ ਤੈਨੂੰ ਸਮਝ?
ਜੰਮਿਆ ਕਿਹਨੇ ਐ?
ਦੱਸੀ ਮੈਨੂੰ।
ਜੰਮ ਤੂੰ ਕੱਲੀ ਨੇ ਦਿੱਤਾ। ਤੇ ਨਾਲੇ ਮੇਰੀ ਗੱਲ ਸੁਣ ਲੈ ਇੱਕ, ਜਵਾਕ ਦੇ ਲਵੇ ਵੀ ਭਟਕੀ ਹੈ ਨਾ ਜੇ।
ਕਰਦਾ ਕੀ ਐ? ਮੈਂ ਨਾ ਮਰੀ ਨਹੀਂ ਹੈਗੀ, ਆਪਦੇ ਜਵਾਕ ਨੂੰ ਮੈਂ ਚੰਗੀ ਤਰ੍ਹਾਂ ਸਾਂਭਣਾ ਜਾਣਦੀ ਆ ਤੇ ਹੁਣ ਤੱਕ ਮੈਂ ਹੀ ਉਹਨੂੰ ਸਾਂਭ ਕੇ ਸਾਂਭ ਕੇ ਤਰਨ ਜੋਗਾ ਕਰਤਾ।
ਜੇ ਤੂੰ ਜੇ ਤੂੰ ਸਾਂਭਣ ਜਾਣਦੀ ਹੈ ਨਾ ਕੱਲੇ ਨੂੰ, ਤਾਂ ਫਿਰ ਕੱਲੇ ਨੂੰ ਉਰੇ ਛੱਡ ਕੇ ਵੀ ਜਾਣ ਜਾ- ਜਾਂਦੀ ਸੀ ਤੂੰ।
ਹਾਂ,
ਉਦੋਂ ਕਿਉਂ ਜਾਂਦੀ ਸੀ ਬਾਈ? ਉਦੋਂ ਹੀ ਤੈਨੂੰ ਜਵਾਕ ਦਿਸਿਆ।
ਕਿਉਂ ਉਦੋਂ ਤੇਰੇ ਕਿਹੜਾ ਘਰ ਦੇ ਮਰ ਗਏ ਸੀ? ਜ਼ਰੂਰੀ ਨਹੀਂ ਸੀਗਾ ਵੀ ਇਹਦੀ ਲੋੜ ਹੀ ਸੀ ਲਿਆ ਕੇ ਇੱਥੇ ਛੱਡਣ ਦੀ।
ਜੇ ਮੇਰੇ ਘਰ ਦੇ ਤੇ ਤੂੰ ਸਹੀ ਹੁੰਦੀ ਨਾ।
ਕੋਈ ਅਨਾਥ ਆਸ਼ਰਮ ਬਣਾ ਰੱਖਿਆ, ਜਿਹਨੂੰ ਕਿਹਨੂੰ ਜੀ ਕਰਦਾ ਮੂੰਹ ਚੱਕ ਕੇ ਘਰੇ ਵਾੜ ਦੇਣਾ, ਜਿਹਨੂੰ ਕਿਹਨੂੰ ਜੀ ਕਰਦਾ ਮੂੰਹ ਚੱਕ ਕੇ ਘਰੇ ਵਾੜ ਦੇਣਾ।
ਇੱਜ਼ਤ ਨਾਲ ਨਾਂ ਲੈ, ਸਿਮਰਨ ਆ ਉਹਦਾ ਨਾ।
ਹੋਊਗਾ, ਮੈਂ ਕੀ ਲੈਣਾ?
ਬਸ ਫਿਰ।
ਤੂੰ ਪੈਰ ਧੋ ਧੋ ਕੇ ਪੀ ਚੱਲ। ਕਰਦਾ ਕੀ ਲੱਛਣ।
ਇਸ਼ੂ, ਦੇਖ ਲਿਆ?
ਤੈਨੂੰ ਘਬਰਾਉਣ ਦੀ ਲੋੜ ਨਹੀਂ ਜਿੰਨਾ ਚਿਰ ਮੈਂ ਖੜਾ। ਮੈਂ ਜਾਣਦਾ ਇਹਨੂੰ ਕਿਵੇਂ ਸਿੱਧੀ ਕਰਨਾ।
ਤੇਰੇ ਪਿ
ਇਹਨੂੰ ਉਹਦੇ ਤਾਂ ਜਵਾਕ ਦਿਸਿਆ ਨਹੀਂ, ਅੱਜ ਇਹਨੂੰ ਜਵਾਕ ਦਿਸ ਗਿਆ।
ਤੇਰੇ ਪਿੱਛੋਂ ਵੀ ਨਾ ਇਹੀ ਕੁਛ ਹੁੰਦਾ ਸੀਗਾ।
ਹੁਣ ਮੈਂ ਆ ਗਿਆ ਨਾ, ਤੇਰੇ ਫੁੱਲ ਵੀ ਨਹੀਂ ਲੱਗਣ ਦਿੰਦੇ। ਤੂੰ ਕਿਹੜਾ ਮਿੱਠੇ ਜਿਹੇ ਹੱਥਾਂ ਨਾਲ ਮਿੱਠੀ ਜਿਹੀ ਚਾਹ ਕਰਕੇ ਪਿਆ ਜੱਟ ਨੂੰ।
ਠੀਕ ਹੈ।
ਇਹਨੂੰ ਤਾਂ ਮੈਂ ਆਪ ਹੀ ਦੇਖ ਲਊ। ਓਏ ਹੋਏ ਯਾਰ, ਇਹਦਾ ਗਿਫਟ ਤਾਂ ਮੈਂ ਉੱਥੇ ਧਰ ਕੇ ਭੁੱਲਿਆ ਆ। ਵਿਚਾਰੀ ਵਾਸਤੇ ਗਿਫਟ ਲਿਆ ਤੀ, ਮੈਨੂੰ ਆਏ ਸੀ ਖੁਸ਼ ਹੋ ਜੂਗੀ, ਇੱਥੇ ਤਾਂ ਹੋਰੇ ਜੱਬ ਪੈ ਗਿਆ। ਚੱਲ ਕੋਈ ਨਾ, ਮੇਰੇ ਬੁੱਗੇ ਦਾ ਗਿਫਟ ਤਾਂ ਫੇਰ ਲਿਆ ਦਾਂਗੇ।
ਆ ਜਾ ਪੁੱਤ। ਮਾਂ
ਲੈ,
ਨਾਨੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੂੰ ਪੁੱਤ ਕਿਵੇਂ ਹੈਂ? ਇਹ ਕਿੱਧਰੋਂ ਆ ਗਿਆ?
ਨਾਨੀ,
ਇਹਦਾ ਮੈਂ
ਹਾਂ,
ਤੁਹਾਨੂੰ ਮੰਮੀ ਬੜੀ ਯਾਦ ਕਰਦੀ ਸੀ।
ਅੱਛਾ,
ਨਾਲ ਮੈਂ ਵੀ ਤੁਹਾਨੂੰ ਬੜਾ ਪਿਆਰ ਕਰਦਾ।
ਲੈ ਪੁੱਤ, ਪਿਆਰ ਤਾਂ ਕਰਦੇ ਆ, ਮੈਂ ਵੀ ਤੈਨੂੰ ਪਿਆਰ ਕਰਦੀ ਆ। ਹਾਂ, ਮਾਮਾ ਵੀ ਕਰਦਾ, ਸਾਰੇ ਕਰਦੇ ਆ।
ਤੁਸੀਂ ਸਾਨੂੰ ਮਿਲਣ ਕਿਉਂ ਨਹੀਂ ਆਉਂਦੇ?
ਲੋ ਪੁੱਤ, ਰੋਜ਼ ਫਿਰ ਆਉਣ ਨੂੰ ਔਖਾ ਹੈ, ਤੇਰੀ ਦਾਦੀ ਬੋਲਦੀ ਹੈ।
ਇਹ ਤਾਂ ਮਾਂ ਉੱਥੇ ਜਾ ਰਿਹਾ ਸੀ ਦੁਕਾਨ ਤੇ, ਮੈਂ ਸੌਦੇ ਨੂੰ ਗਿਆ ਸੀਗਾ ਤੇ ਉੱਥੇ ਬੈਠੇ ਬੈਠੇ ਮੈਂ ਗੱਲੀਂ ਪੈ ਗਿਆ ਚੱਲ ਮੁੰਡੇ ਨਾਲ, ਉੱਥੇ ਹੀ ਇਹ ਆ ਗਿਆ।
ਹਾਂ, ਅੱਛਾ, ਹਾਂ
ਇਹ ਚੀਜ਼ ਲੈਣ ਲੱਗ ਗਿਆ, ਚਾਕਲੇਟ ਲੈਂਦਾ ਸੀ, ਇਹਦੇ ਪੰਜ ਰੁਪਏ ਘੱਟ ਗਏ।
ਆ
ਮੈਂ ਕਿਹਾ ਪੰਜ ਰੁਪਏ ਕੋਈ ਨਾ ਮੈਂ ਦੇ ਦੂੰ। ਮੈਨੂੰ ਕਹਿੰਦਾ ਮਾਮਾ ਤੇਰੇ ਹੱਥ ਦੀ ਚੀਜ਼ ਨਹੀਂ ਖਾਂਦਾ। ਮੈਂ ਕਿਹਾ ਕਿਉਂ?
ਲੈ,
ਕਹਿੰਦਾ ਮੇਰੇ ਡੈਡੀ ਨੇ ਕਿਹਾ ਵੀ ਮਾਮਾ ਤੇਰਾ ਵਧੀਆ ਬੰਦਾ ਨਹੀਂ।
ਅੱਛਾ
ਔਰ ਲੈ ਜਵਾਕ ਨੂੰ ਵੀ ਇਹੋ ਜਿਹਾ ਕੁਛ ਸਿਖਾ ਰੱਖਿਆ ਲੈ।
ਪੁੱਤ, ਤੇਰਾ ਡੈਡੀ ਇਹ ਨਲਾਇਕ ਹੈ। ਹੈਂ, ਮਾਮਾ ਤਾਂ ਤੇਰਾ ਬਥੇਰਾ ਚੰਗਾ ਸੁੱਖ ਨਾਲ।
ਅੱਛਾ ਕਿਵੇਂ ਓਏ, ਮਾਮੀ ਵੀ ਤੈਨੂੰ ਪਿਆਰ ਕਰਦੀ ਹੈ ਕਿ ਨਾ ਮੇਰੇ?
ਮਾਮੀ ਤਾਂ ਮੈਨੂੰ ਹਰ ਰੋਜ਼ ਦੇਖੀ ਤੇ ਉਹ ਘੂਰਦੀ ਜਿਹੀ ਰਹਿੰਦੀ ਆ।
ਨਾ ਪੁੱਤ, ਐ ਨੀ ਕਹੀਦਾ, ਮਾਮੀ ਆ ਤੇਰੀ, ਕਦੋਂ ਘੂਰਦੀ ਆ ਉਹ?
ਹੂੰ ਹੂੰ ਘੂਰਦੀ ਨਹੀਂ, ਉਹ ਜਾਣ ਕੇ ਦੇਖਦੀ ਹੋਣੀ।
ਹੂੰ,
ਉਹਦੇ ਕੋਡੇ ਹੀ ਵੱਡੇ ਨੇ, ਅੱਖਾਂ ਹੀ ਵੱਡੀਆਂ ਨੇ ਉਹਦੀਆਂ।
ਹੋਰ ਤੈਨੂੰ ਐ ਵੀ ਲੱਗਦਾ ਹੈ ਵੀ ਤੈਨੂੰ ਘੂਰਦੀ ਆ ਉਹ?
ਉਹ ਹੀ ਪੁੱਤ ਮੋਟੀ ਜੀ ਐ ਲੱਗਦੀ ਭਲਵਾਨਾਂ ਵਾਂਗੂ।
ਤੈਨੂੰ ਆਪ ਨਹੀਂ ਲੱਗਦਾ ਜਿਵੇਂ ਦੂਰੋਂ ਹਾਥੀ ਜਾਂ ਤੁਰਿਆ ਆਉਂਦਾ ਐ?
ਦੇਖ
ਹੈ ਲੱਗਦਾ ਨਹੀਂ ਹੁੰਦਾ ਤੈਨੂੰ? ਬਸ ਫਿਰ ਹਾਥੀ ਦੀਆਂ ਅੱਖਾਂ ਕਿੱਡੀਆਂ ਕਿੱਡੀਆਂ ਹੋਣਗੀਆਂ।
ਲੈ ਕਹਿੰਦਾ ਕਹਿੰਦਾ
ਹਾਂ, ਹਾਥੀ ਦੀਆਂ ਅੱਖਾਂ ਕਿੱਡੀਆਂ ਕਿੱਡੀਆਂ ਹੁੰਦੀਆਂ ਨੇ, ਵੱਡੀਆਂ ਵੱਡੀਆਂ ਅੱਖਾਂ ਹੁੰਦੀਆਂ ਨਾ, ਤੈਨੂੰ ਤਾਂ ਲੱਗਦੀ ਐ।
ਨਾ ਪੁੱਤ, ਨਾ ਪੁੱਤ, ਮਾਮੀ ਆਊ, ਐ ਨਹੀਂ ਕਹਿੰਦੇ ਹੁੰਦੇ।
ਹੋਰ
ਚੰਗਾ।
ਇਹਨੂੰ ਮੈਂ ਰਾਹ ਚੋਂ ਲੈ ਕੇ ਆਵਾਂ, ਚੱਲ ਮੇਰੇ ਨਾਲ। ਮਸਾਂ ਆਇਆ, ਆਉਂਦਾ ਨਹੀਂ ਤੀ ਇਹ ਤਾਂ।
ਅੱਛਾ
ਮੈਂ ਘਰ ਗੱਲ ਆ ਗਿਆ।
ਚੰਗਾ,
ਹੈਲੋ।
ਹੁਣ ਜਾ ਕੇ ਘਰੇ ਨਾ ਨਾ ਦਾਦੀ ਨੂੰ ਨਾ ਦੱਸੀ ਚੰਗਾ ਵੀ ਮੈਂ ਉੱਧਰ ਗਿਆ ਸੀ ਮਾਮੇ ਨਾਲ ਘਰੇ, ਠੀਕ ਹੈ? ਫਿਰ ਐਵੇਂ ਬੋਲੀ ਜੂ, ਪਕਾਈ ਮਰੀ ਜਾਊਗੀ। ਚੰਗਾ। ਹਾਂ ਹਾਂ,
ਮਾਮੀ ਨਾ ਨਾਨੀ, ਦੇਖਿਆ ਆਪਣਾ ਪਿੰਡ ਚ ਉਹ ਕਿਉਂ ਨਾਨਕੇ ਆਪਣੇ ਪਿੰਡ ਚ ਕਿਉਂ ਹੈ ਕਿ ਨਹੀਂ?
ਕਿਤੇ ਨਾ ਪੁੱਤ, ਉਹ ਬਾਰ ਬਾਰ ਨਹੀਂ ਪੁੱਛੀਦਾ ਹੁੰਦਾ। ਵੈਸੇ ਤੇਰੀ ਮੰਮੀ ਨੇ ਅਸੀਂ ਪਿੰਡ 'ਚ ਵਿਆਹ ਤਾਂ ਹੈਂ? ਹੋਰ ਫਿਰ ਮੰਮੀ ਤੇਰੀ ਠੀਕ ਸੀ?
ਠੀਕ ਸੀ।
ਕੀ ਕਰਦੀ ਸੀ?
ਦੇਖੀ ਮੈਂ ਤਾਂ ਦੇਖੇ ਮੰਮੀ ਨੂੰ ਕਹਿ ਕੇ ਗਿਆ ਸੀ ਮੈਂ ਦੁਕਾਨ ਤੇ ਜਾ ਰਿਹਾ।
ਹਾਂ।
ਮੈਂ ਦੇਖੀ ਦੁਕਾਨ ਤੇ ਆਇਆ, ਮੈਨੂੰ ਮਾਮਾ ਮਿਲ ਗਿਆ।
ਹੂੰ। ਅੱਛਾ।
ਫਿਰ ਮੈਂ ਆ ਗਿਆ।
ਵੀ ਮੰਮੀ ਨੂੰ ਨਹੀਂ ਦੱਸ ਕੇ ਆਇਆ ਸੀ?
ਮੰਮੀ ਨੂੰ ਪਤਾ ਨਹੀਂ ਸੀ। ਮੈਂ ਮੈਂ ਤਾਂ ਕੱਲਾ ਦੱਸ ਕੇ ਆਇਆ ਸੀ ਮੈਂ ਦੁਕਾਨ ਤੇ ਜਾ ਰਿਹਾ।
ਅੱਛਾ ਅੱਛਾ, ਚੱਲ ਕੋਈ ਨਾ, ਹੁਣ ਜਾ ਕੇ ਦੱਸਦੀ ਵੀ ਮੈਂ ਤਾਂ ਨਾਨੀ ਕੋਲ ਆ ਗਿਆ ਸੀ ਘਰੇ ਮਾਮੇ ਨਾਲ, ਹਨਾ? ਤੇਰੀ ਮੰਮੀ ਖੁਸ਼ ਹੋਊਗੀ ਵੀ ਤੂੰ ਮਾਮੇ ਨਾਲ ਗਿਆ ਸੀ ਘਰੇ। ਹੁਣ ਤੂੰ ਦੱਸ ਕੀ ਖਾਣਾ ਪੀਣਾ? ਦੁੱਧ ਲਿਆਵਾਂ, ਪੀਵੇਂਗਾ? ਚੰਗਾ, ਤੂੰ ਬਹਿ ਇੱਥੇ, ਮੈਂ ਲੈ ਕੇ ਆਉਂਦੀ ਹਾਂ। ਚੰਗਾ।
ਹੋਰ ਬਈ ਠੀਕ ਹੈ?
ਹਾਂ ਬਈ ਕਾਸ਼, ਮੈਂ ਤਾਂ ਵਧੀਆ, ਤੂੰ ਦੱਸ ਕੀ ਹਾਲ ਆ?
ਵਧੀਆ ਵਧੀਆ, ਤੂੰ ਦੱਸ।
ਕਾਸ਼, ਮੇਰੇ ਮੰਮੀ ਹੁਣੀ ਦੇਖਣੇ ਕਿੱਧਰ ਗਏ ਆ?
ਹਾਂ, ਉਹ ਘਰ ਚੇਂਜ ਕਰ ਲਿਆ ਸੀ ਉਹਨਾਂ ਨੇ।
ਘਰ ਚੇਂਜ ਕਰ ਲਿਆ? ਮੈਨੂੰ ਤਾਂ ਪਤਾ ਵੀ ਨਹੀਂ ਕੀ ਹੋ ਗਿਆ ਸੀ।
ਉਹ ਤਾਂ ਥੋੜਾ ਜਿਹਾ ਮਤਲਬ ਵੀ ਬਾਲੇ ਬੁੱਲੇ ਜਿਹੇ ਨਹੀਂ ਸੀ, ਮੀਂਹ ਕਿੰਨੇ ਪਏ ਨੇ, ਉਹ ਖਰਾਬ ਜਿਹੇ ਹੋ ਰਹੇ ਸੀ, ਤਾਂ ਕਰਕੇ ਚੇਂਜ ਕਰਨ ਵਾਸਤੇ ਨਾ ਮਿਸਤਰੀ ਮੁਸਤਰੀ ਲਾਣਾ ਹਾਂ ਉਹਨਾਂ ਨੇ ਹੁਣ।
ਅੱਛਾ, ਮੈਂ ਤਾਂ ਮੁੰਡਾ ਲੈਣ ਚੱਲੀ ਸੀ ਉੱਧਰ, ਹੁਣ ਮੈਂ ਕਿੱਧਰ ਨੂੰ ਜਾਵਾਂ ਮੈਨੂੰ ਤਾਂ ਇਹ ਵੀ ਨਹੀਂ ਪਤਾ। ਤੈਨੂੰ ਪਤਾ ਕਿੱਧਰ ਰਹਿੰਦੇ ਨੇ?
ਹਾਂ ਹਾਂ, ਕੋਈ ਨਾ, ਮਤਲਬ ਜਿਹੜਾ ਪਹਿਲਾਂ ਪਰਲੀ ਗਲੀ 'ਚ ਰਹਿੰਦੇ ਸੀ, ਹੁਣ ਨਾਲ ਦੀ ਜਿਹੜੀ ਗਲੀ ਆ ਉਹਦੇ 'ਚ ਰਹਿੰਦੇ ਨੇ, ਤੀਜੇ ਚੌਥੇ ਘਰ 'ਚ।
ਹਾਂ, ਚੱਲ ਕੋਈ ਨਾ, ਫਿਰ ਮੈਂ ਦੇਖਦੀ ਹਾਂ ਜਾ ਕੇ। ਸ਼ੁਕਰ ਆ ਤੂੰ ਮੈਨੂੰ ਰਸਤੇ 'ਚ ਹੀ ਮਿਲ ਗਿਆ, ਨਹੀਂ ਮੇਰੇ ਤਾਂ ਆਈਂ ਭਕਾਈ ਹੁੰਦੀ ਰਹਿੰਦੀ। ਮੈਂ ਤਾਂ ਜਾ ਕੇ ਗੇਟ ਦੇਖਿਆ, ਗੇਟ ਲੱਗਿਆ ਪਿਆ।
ਹਾਂ, ਫਿਰ ਉਹ ਘਰ ਚੇਂਜ ਕਰ ਲੈਣਾ, ਮਿਸਤਰੀ ਮੁਸਤਰੀ ਲੱਭਣਗੇ ਹੁਣ।
ਚੱਲ ਕੋਈ ਨਾ, ਹੋਰ ਤੁਹਾਡੇ ਘਰੇ ਵਧੀਆ ਸਾਰੇ?
ਹਾਂ ਹਾਂ, ਵਧੀਆ।
ਚੰਗਾ ਚੱਲ ਫਿਰ ਮੈਂ ਜਾਂਦੀ ਹਾਂ।
ਠੀਕ ਹੈ ਭੈਣੇ।
ਲੈ ਓਏ, ਤੇਰੇ ਕਣੀ ਦੇਖਦਾ, ਹੋਰ ਤੇਰਾ ਜੀ ਲੱਗ ਗਿਆ ਸੀ?
ਹਾਂਜੀ। ਸਵਾਹ ਲੱਗ ਗਿਆ ਸੀ ਜੀ, ਮੈਨੂੰ ਤਾਂ ਇੱਥੇ ਛੱਡ ਗਿਆ ਤੇ ਆਪ ਪਤਾ ਨਹੀਂ ਕਿੱਥੇ ਚਲਾ ਗਿਆ ਸੀਗਾ।
ਉਹ ਯਾਰ ਤੈਨੂੰ ਪਤਾ ਹੀ ਹੈ, ਬੰਦਿਆਂ ਨੂੰ ਸੌ ਕੰਮ ਹੁੰਦੇ ਨੇ, ਨਾਲੇ ਬੁੜੀਆਂ ਨੂੰ ਘਰ ਦੇ ਕੰਮ ਹੀ ਚੋਭਦੇ ਨੇ। ਤੂੰ ਜੇ ਮੈਂ ਵਗ ਵੀ ਜਾਂਦਾ ਬਾਹਰੇ ਤਾਂ ਤੂੰ ਜੀ ਲਾ ਕੇ ਰੱਖਿਆ ਕਰ ਉਰੇ।
ਉਰੇ ਤੁਹਾਨੂੰ ਪਤਾ ਹੈ ਕਿਵੇਂ ਜੀ ਲੱਗੂਗਾ? ਮਨਪ੍ਰੀਤ ਨੇ ਪਤਾ ਮੈਨੂੰ ਕਿੰਨਾ ਤੰਗ ਕੀਤਾ ਹੋਇਆ ਸੀਗਾ, ਭਾਵਾਂਗੇ ਤੁ ਭਾਵਾਂ ਦੀ ਤੁਸੀਂ ਟੀਨਾ ਦੀਦੀ ਨੂੰ ਪੁੱਛ ਲਓ।
ਦੇਖ ਯਾਰ, ਮੈਨੂੰ ਕਿਸੇ ਨੂੰ ਪੁੱਛਣ ਦੀ ਤਾਂ ਲੋੜ ਨਹੀਂ, ਮੈਨੂੰ ਵੀ ਪਤਾ ਹੈ ਵੀ ਹਾਂ ਤੈਨੂੰ ਤੰਗ ਕਰ ਰੱਖਿਆ ਸੀ, ਪਰ ਪਤਾ ਗੱਲ ਕੀ ਹੈ, ਹੁਣ ਤੂੰ ਐਂ ਲਾ ਲੈ ਵੀ ਮਹਿਤਾਬ ਬਹੁਤ ਜ਼ਰੂਰੀ ਆ ਆਪਣੇ ਵਾਸਤੇ। ਤੇਰੀ ਮਹਿਤਾਬ ਨਾਲ ਅਟੈਚਮੈਂਟ ਹੋ ਜੇ ਥੋੜ੍ਹੀ ਜਿਹੀ ਹੋਰ। ਜਦੋਂ ਮਹਿਤਾਬ ਆਪਣੇ ਬਿਨਾਂ ਰਹਿ ਹੀ ਨਾ ਸਕਿਆ, ਫਿਰ ਆਪਾਂ ਅੱਡ ਰਹਿਣ ਲੱਗ ਜਾਂਗੇ ਕਿਤੇ ਜਾ ਕੇ। ਤੂੰ ਕਾਹਨੂੰ ਫਿਕਰ ਕਰਦੀ ਹੈ?
ਮਹਿਤਾਬ ਤਾਂ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ, ਪਰ ਮਨਪ੍ਰੀਤ ਅਟੈਚਮੈਂਟ ਹੋਣ ਹੀ ਨਹੀਂ ਦਿੰਦੀ ਮੇਰੀ ਉਹਦੇ ਨਾਲ।
ਕੋਈ ਨਾ, ਠੰਡੀ ਕਰਕੇ ਖਾ, ਫਿਰ ਮੂੰਹ ਨਹੀਂ ਮੱਚਦਾ। ਤੂੰ ਫਿਕਰ ਨਾ ਕਰ, ਕੱਢ ਲਾਂਗੇ ਆਪਾਂ ਕੋਈ ਹੱਲ।
ਜਦੋਂ ਮੇਰੀ ਮਹਿਤਾਬ ਨਾਲ ਅਟੈਚਮੈਂਟ ਹੀ ਨਹੀਂ ਹੋਣ ਦੇ ਰਹੇ, ਕਿਵੇਂ ਹੱਲ ਕੱਢਾਂਗੇ ਆਪਾਂ? ਤੁਹਾਨੂੰ ਵੀ ਪਤਾ ਨਾ, ਮੇਰੇ ਨਾਲ ਮੈਨੂੰ ਪਤਾ ਇਹਨਾਂ ਨੇ ਕੀ ਕੁਛ ਕਰਿਆ ਤੁਹਾਡੇ ਪਿੱਛੋਂ।
ਹੱਲ ਕਿਉਂ ਨਹੀਂ, ਹਰੇਕ ਚੀਜ਼ ਦਾ ਹੱਲ ਹੁੰਦਾ। ਜੇ ਕਿਸੇ ਚੀਜ਼ ਦਾ ਹੱਲ ਨਾ ਨਾ ਹੋਵੇ, ਫਿਰ ਦੁਨੀਆਂਦਾਰੀ ਚੱਲਦੀ ਨਹੀਂ। ਤੂੰ ਫਿਕਰ ਨਾ ਕਰ, ਮੈਂ ਆਪੇ ਕੱਢੂੰ ਕੋਈ ਹੱਲ। ਮੈਨੂੰ ਸਿਰਫ ਮਹਿਤਾਬ ਦੀ ਫਿਕਰ ਹੈ, ਇਹਨਾਂ ਨੂੰ ਤਾਂ ਮੈਂ ਬੇਰਾਂ ਵੱਟੇ ਨਹੀਂ ਸਿਆਣਦਾ। ਤੂੰ ਚਾਹ ਪੀ।
ਚਲੋ ਦੇਖ ਲਓ ਜਿਵੇਂ ਤੁਹਾਨੂੰ ਸਹੀ ਲੱਗਦਾ।
ਮੰਮੀ, ਘਰੇ ਕੀ ਹੋਇਆ?
ਹਾਂ ਪੁੱਤ।
ਮੈਂ ਉਧਰੋਂ ਜਾ ਕੇ ਆਈ ਆ, ਆਖੇ ਉਧਰ ਤਾਂ ਪਤਾ ਨਹੀਂ ਛੱਤਾਂ ਨੂੰ ਕੀ ਹੋ ਗਿਆ। ਕੀ ਹੋਇਆ?
ਉਹ ਪੁੱਤ, ਉਹ ਛੱਤਾਂ ਨੂੰ ਉੱਤੋਂ ਤੇੜਾਂ ਆ ਗਈਆਂ, ਉਹ ਡਿੱਗਣ ਵਾਲੀਆਂ ਨੇ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਤਾਂ ਨਹੀਂ ਨਹੀਂ, ਨੁਕਸਾਨ ਕੋਈ ਨਹੀਂ ਹੋਇਆ, ਪਹਿਲਾਂ ਹੀ ਚੱਕ ਲਿਆ ਸਮਾਨ ਆਪਾਂ।
ਨਾ ਤੁਸੀਂ ਮੈਨੂੰ ਕੁਝ ਦੱਸਿਆ ਵੀ ਭਾਈ ਆਪਾਂ ਘਰ ਚੇਂਜ ਕਰ ਲਿਆ ਜਾਂ ਅਸੀਂ ਇੱਧਰ ਆ ਕੇ ਰਹਿੰਦੇ ਆ।
ਉਹ ਬਸ ਅਚਾਨਚੱਕ ਹੀ ਜਿਹਾ ਹੋਇਆ, ਹਜੇ ਦੋ ਤਿੰਨ ਦਿਨ ਤਾਂ ਹੋਏ ਨੇ ਤਾਂ ਕਰਕੇ।
ਮੈਨੂੰ ਇਹ ਹੋ ਗਿਆ, ਮੈਂ ਕਿਹਾ ਚੱਲ ਮੈਂ ਜਵਾਕ ਨੂੰ ਲੈ ਆਵਾਂ। ਉਹ ਤੁਹਾਡਾ ਕੁਛ ਲੱਗਦਾ ਇਸ਼ੂ ਘਰੇ ਆਇਆ ਬੈਠਾ ਹੈ।
ਆ ਗਿਆ।
ਆਹੋ, ਮੈਂ ਕਿਹਾ ਇਹਨੂੰ ਲਿਜਾ ਕੇ ਉਹਦੇ ਕੋਲੇ ਛੱਡੂੰਗੀ, ਘੱਟੋ ਘੱਟ ਉਹਨੂੰ ਇੰਨਾ ਕੁ ਤਾਂ ਯਾਦ ਰਹੂਗਾ ਵੀ ਮੈਂ ਇੱਕ ਜਵਾਕ ਦਾ ਪਿਓ ਆ। ਸ਼ਾਇਦ ਖੌਰੇ ਸ਼ਰਮ ਹੀ ਆ ਜਾਵੇ ਕਿਸੇ ਚੀਜ਼ ਦੀ।
ਸ਼ਰਮ ਸ਼ੁਰਮ ਤਾਂ ਇਹਨਾਂ ਨੂੰ ਕਿਹੜੀ ਆਉਂਦੀ ਹੈ, ਇਹਨਾਂ ਦੇ ਬੁੱਥ 'ਚ ਕਿਹੜਾ ਕੁਛ ਵੜਦਾ।
ਮੰਮੀ, ਡੈਡੀ ਆ ਗਿਆ।
ਹੋਰ ਤੂੰ ਇੱਧਰ ਫਿਰਦਾ।
ਮੈਂ ਮੈਂ ਡੈਡੀ ਨੂੰ ਲੈ ਕੇ ਆਣਾ ਆ ਚੱਲੀ।
ਲੈ ਡੈਡੀ ਨੂੰ ਮਿਲਣ ਨੂੰ ਦੱਸ, ਡੈਡੀ ਕਿੱਥੇ ਗਾਂਧੀ ਵਲੈਤੋਂ ਆ ਗਿਆ।
ਜਾਨੇ ਆ ਪੁੱਤ। ਡੈਡੀ ਨੂੰ ਤਾਂ ਤੇਰੀ ਯਾਦ ਆਉਂਦੀ ਨਹੀਂ, ਤੂੰ ਡੈਡੀ ਡੈਡੀ ਕਰਦਾ ਫਿਰਦਾ।
ਚੱਲ ਕੋਈ ਨਹੀਂ, ਤੰਗ ਕਰਿਆ ਕਰ ਉਹਨੂੰ ਸਗੋਂ, ਉਹਨੂੰ ਵੀ ਪਤਾ ਲੱਗੇ।
ਹੋਰ ਤੁਸੀਂ ਇਹਨੂੰ ਛੱਡਣ ਚੱਲੇ ਸੀ?
ਹੋਰ ਮੈਂ ਛੱਡਣ ਚੱਲੀ ਸੀ, ਮੈਂ ਕਿਹਾ ਚੱਲ ਛੱਡ ਆਉਣੀ, ਆਪਣੇ ਮਾਮੇ ਨਾਲ ਜੀ ਤੁਰ ਗਿਆ ਸੀ।
ਅੱਛਾ, ਚਲ ਕੋਈ ਨਾ, ਸ਼ੁਕਰ ਆ ਮੈਂ ਟਾਈਮ ਤੇ ਹੀ ਆ ਗਈ।
ਹਾਂ
ਹੁਣ ਤਾਂ ਮੈਂ ਹੀ ਲੈ ਜੂੰਗੀ ਇਹਨੂੰ ਆਪੇ।
ਚੱਲ ਕੋਈ ਨੀ, ਉਹ ਕੋਈ ਨਹੀਂ ਪੁੱਤ, ਟੈਨਸ਼ਨ ਨਾ ਲਿਆ ਕਰ, ਘਰ ਘੁਰ ਤਾਂ ਹੁਣ ਆਪਾਂ ਨਵਾਂ ਬਣਾਵਾਂਗੇ।
ਚਲ ਕੋਈ ਨਾ, ਉਹ ਤਾਂ ਮੰਮੀ ਸੈਂਦ ਹੁਣ ਮਸਾਂ ਹੀ ਆਈ ਆ, ਕਿਤੇ ਨਵਾਂ ਹੀ ਪੈ- ਪੈ ਜੇ ਤਾਂ ਵਧੀਆ ਗੱਲ ਹੀ ਆ।
ਹਾਂ ਹੋਰ ਨਾਲੇ ਫਿਰ ਹੁਣ ਬਾਹਲਾ ਪੁਰਾਣਾ ਹੋ ਗਿਆ ਸੀ ਨਾ।
ਪੜਾਈ ਪੜੂਈ ਦੀ ਫਿਕਰ ਹੈ ਨਹੀਂ ਜਨਾਬ ਨੂੰ। ਜੇ ਨਾਨਕੇ ਛੱਡਤਾ ਇਹਦਾ ਇਹ ਮਤਲਬ ਥੋੜੀ ਆ ਵੀ ਬਸ ਨਾਨੀ ਦੇ ਘਰੇ ਰਹਿਣਾ ਹੈ। ਦਾਦੀ ਦੇ ਘਰੇ ਵੀ ਜਾ ਕੇ ਪੈਰਵਾਈ ਕਰਨੀ ਹੈ।
ਬੋਲੀ ਤਾਂ ਨਹੀਂ ਕੁਛ ਹੁਣ?
ਕੁਛ ਨਹੀਂ ਬੋਲੀ, ਤੁਹਾਨੂੰ ਪਤਾ ਹੀ ਆ ਬਾਕੀ ਜਿਹੜੀ ਭੌਂਕਣ ਦੀ ਆਦਤ ਆ ਉਹ ਤਾਂ ਫਿਰ ਹਟਦੇ ਨਹੀਂ ਹੈਗੇ।
ਉਹੀ ਨਾਸਾਂ ਟੱਟਦੀਆਂ ਰਹਿੰਦੀਆਂ।
ਚੱਲ ਨਾਲੇ ਜਿਹੜੀਆਂ ਕਿਤਾਬਾਂ ਕਤੂਬਾਂ ਲੈਣੀਆਂ ਤੈਨੂੰ ਰਸਤੇ 'ਚ ਉਹ ਦਵਾ ਦੂੰਗੀ ਹੈਂ, ਉਹ ਦੁਕਾਨ ਤੋਂ ਆਪਣੀ ਤੋਂ ਜਿਹੜੀ ਤੋਂ ਲੈਣੇ ਹੁੰਦੇ ਆ। ਨਾਲੇ
ਮੈਨੂੰ ਦੱਸ ਦਿੰਦੀ, ਮੈਂ ਦਵਾ ਲਿਆਉਂਦੀ।
ਉਹ ਨਾ ਮੰਮੀ ਕੋਈ ਨਾ, ਉਧਰ ਪਰਲੀ ਚੰਗਾ ਲੈ ਲਈ, ਉਹ ਪਰਲੀ ਵੀਹ 'ਚ ਹੈਗੀ ਆ ਨਾ ਦੁਕਾਨ ਜੀ, ਉੱਥੋਂ ਦਵਾ
ਮੰਮੀ, ਮੈਂ ਤੇਰੀ ਵੀ ਲੈਣੀ ਆ।
ਅੱਛਾ ਚੱਲ ਕੋਈ ਨਹੀਂ, ਚੱਲ ਪੁੱਤ ਜਾਓ ਮੰਮੀ ਨਾਲ ਹੁਣ, ਚੰਗਾ।
ਦਿੰਨੀ ਹੁੰਨੀ ਆ ਇਹਨੂੰ ਉਧਾਰ। ਹੂੰ, ਚੱਲ ਚੰਗਾ ਮੰਮੀ।
ਚੱਲ ਚੰਗਾ ਪੁੱਤ, ਠੀਕ ਹੈ।
ਹੂੰ।
ਚੱਲ ਆ ਜਾ ਪੁੱਤ, ਛੱਡਾਂ ਤੈਨੂੰ ਤੇਰੇ ਪਿਓ ਕੋਲੇ, ਉਹਨੂੰ ਵੀ ਜ਼ਿੰਮੇਵਾਰੀ ਦਾ ਪਤਾ ਲੱਗੇ ਵੀ ਮੈਂ ਜ਼ਿੰਮੇਵਾਰੀ ਚੱਕਣੀ ਐ। ਹੈਂ?
ਤੁਸੀਂ ਤੇ ਇੱਧਰ ਆ ਕੇ ਇੱਧਰ ਮੁੜਿਓ।
ਕੀ ਖੁਸ਼ ਹੋਵੇ ਵਿਚਾਰੀ ਤੇ ਕੀ ਦੁਖੀ ਹੋਵੇ, ਨਾ ਖੁਸ਼ ਨਾ ਦੁੱਖ, ਬਸ ਕਿਸਮਤ ਹੀ ਮਾੜੀ ਸੀ।